ਦੇ ਵਿੱਚ ਗੱਲ ਕਹੀ ਹੈ, ਜਿਹੜਾ ਯੁੱਧ ਨਸ਼ਾ ਵਿਰੁੱਧ ਇੱਕ ਚੰਗੀ ਗੱਲ ਹੈ, ਲੇਕਿਨ ਇਹਨੂੰ ਅਮਲੀ ਜਾਮਾ ਤਾਂ ਹੀ ਪਹਿਨਾਇਆ ਜਾ ਸਕਦਾ ਜੇ ਚਿੱਟੇ ਦਾ ਜਿਹੜਾ ਇੱਕ ਵਿਕਲਪ ਦਿੱਤਾ ਜਾ ਸਕੇ। ਤੇ ਉਹਨਾਂ ਨੇ ਭੁੱਕੀ ਤੇ ਅਫੀਮ ਨੂੰ ਲੈ ਕੇ ਇਹ ਵਿਕਲਪ ਦੀ ਚਰਚਾ ਕੀਤੀ ਹੈ ਵੀ ਕੀ ਸਾਡੀ ਸਰਕਾਰ ਕਾਂਗਰਸੀ ਪੰਜਾਬ 'ਚ ਆਉਂਦੀ ਹੈ ਤਾਂ ਅਸੀਂ ਇੱਥੇ ਚਰਚਾ ਕਰਾਂਗੇ ਕਿ ਚਿੱਟੇ ਦੇ ਵਿਕਲਪ ਦੇ ਤੌਰ ਤੇ ਕੀ ਭੁੱਕੀ ਤੇ ਅਫੀਮ ਦਾ ਵਿਕਲਪ ਹੋ ਸਕਦਾ ਹੈ। ਅਸੀਂ ਇਸ ਮੁੱਦੇ ਤੇ ਅੱਜ ਲੁਧਿਆਣੇ ਡਾਕਟਰ ਇੰਦਰਜੀਤ ਸਿੰਘ ਢੀਂਗਰਾ, ਜਿਹੜੇ ਕਿ ਐਕੂਪੰਕਚਰ ਹਸਪੀਟਲ ਸੇਂਟ ਟਾਬਰੀ ਦੇ ਡਾਇਰੈਕਟਰ ਹੈਗੇ ਨੇ ਤੇ ਇਸ ਮੁੱਦੇ ਨੂੰ ਲੈ ਕੇ ਕਾਫੀ ਆਪਣੇ ਗਿਆਪਨ ਜਿਹੜੇ ਸਰਕਾਰ ਤੱਕ ਦੇ ਚੁੱਕੇ ਨੇ ਤੇ ਡਰੱਗ ਡੀ ਐਡਿਕਸ਼ਨ ਲੈ ਕੇ ਪ੍ਰੋਜੈਕਟ ਵੀ ਚਲਾ ਰਹੇ ਨੇ ਸੈਂਟਰ ਗਵਰਨਮੈਂਟ ਦਾ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਾਨੂੰ ਪਹਿਲਾਂ ਤੁਹਾਡਾ ਸਵਾਗਤ ਹੈ Jagrati Lahar TV। ਇਹ ਮੈਂ ਇਹੀ ਪੁੱਛਣਾ ਚਾਹੁੰਦਾ, ਜਿਹੜਾ ਰਾਜਾ ਵੜਿੰਗ ਨੇ ਇੱਕ ਕੱਲ ਗੱਲ ਕੀਤੀ ਹੈ ਇੱਕ ਇੰਟਰਵਿਊ ਦੇ ਵਿੱਚ ਕਿ ਅਸੀਂ ਸਰਕਾਰ ਆਂਦੀ ਹੈ ਤੇ ਚਿੱਟੇ ਦਾ ਵਿਕਲਪ ਕਾਲਾ ਯਾਨੀ ਕਿ ਅਫੀਮ ਭੁੱਕੀ ਹੋ ਸਕਦੀ ਹੈ, ਇਹ ਤੇ ਚਰਚਾ ਕਰਾਵਾਂਗੇ। ਤੁਹਾਡਾ ਕੀ ਕਹਿਣਾ ਹੈ ਇਹਦੇ ਉੱਤੇ?
ਮੈਂ ਸਭ ਨਾਲੋਂ ਪਹਿਲੇ ਆਪ ਦੇ ਸਰੋਤਿਆਂ ਨੂੰ ਅਸੀਂ ਵਧਾਈ ਦੇਣਾ ਚਾਹਾਂਗੇ ਕਿ ਤੁਸੀਂ ਇਹ ਬਹੁਤ ਅੱਛਾ ਉਪਰਾਲਾ ਕੀਤਾ, ਅੱਜ ਦਾ ਜਿਹੜਾ ਪ੍ਰੋਗਰਾਮ ਰੱਖ ਰਹੇ ਹੋ। ਉਹਦਾ ਕਾਰਨ ਇਹ ਕਿ ਰਾਜਾ ਵੜਿੰਗ ਨੇ ਵੀ ਕਿਹਾ, ਤੁਹਾਨੂੰ ਸਾਹਿਬ ਫੁਲਕਾ ਸਾਹਿਬ ਨੇ ਵੀ ਪਹਿਲੇ ਇਹਦੇ ਭੁੱਕੀ ਤੇ ਅਫੀਮ ਬਾਰੇ ਗੱਲ ਕੀਤੀ ਸੀ। ਮੈਂ ਇੱਥੇ ਦੱਸਣਾ ਚਾਹੂੰਗਾ, ਕੋਟਨਿਸ ਹਸਪੀਟਲ ਪਿਛਲੇ 40-45 ਸਾਲਾਂ ਤੋਂ ਨਸ਼ੇ ਦੇ ਵਿਰੁੱਧ ਇੱਕ ਜੰਗ ਵਾਂਗੂ ਕੰਮ ਕਰ ਰਿਹਾ, ਜਿੱਥੇ ਸਰਕਾਰ ਨੇ ਬਹੁਤ ਹੀ ਅੱਛਾ ਕਦਮ ਚੁੱਕਿਆ ਕਿ ਨਸ਼ੇ ਦੇ ਜਿਹੜੇ ਵੇਚਣ ਵਾਲੇ ਨੇ, ਉਹਨਾਂ ਦੀ ਸਖਤੀ ਕੀਤੀ ਹੈ, ਉਹਨਾਂ ਦੀ ਸਾਰੀ, ਬਟ ਉਹਦੇ ਵਿੱਚ ਵੀ ਅਜੇ ਵੀ ਕਈ ਚੀਜ਼ਾਂ ਸਾਨੂੰ ਠੋਸ ਹੱਲ ਦੀ ਲੋੜ ਹੈ, ਜਿਹਦੇ ਵਿੱਚ ਅਸੀਂ ਇਹ ਨਾ ਕਹੀਏ ਕਿ ਰਾਜਨੀਤੀ ਤੋਂ ਉੱਤੇ ਉੱਠ ਕੇ, ਰਾਜਨੀਤੀ ਪਾਰਟੀਆਂ ਨੂੰ ਵੀ ਚਾਹੀਦਾ ਕਿ ਬਿਨਾਂ ਇੱਕ ਦੂਸਰੇ ਦੇ ਉੱਤੇ ਕੀਚੜ ਉਛਾਲਿਆਂ ਅਸੀਂ ਰੀਅਲ ਪੰਜਾਬ ਨੂੰ ਬਚਾਉਣ ਲਈ ਜੋ ਉਪਰਾਲੇ ਕਰਨਾ ਚਾਹੀਦਾ, ਉਹਦਾ ਵੱਲ ਧਿਆਨ ਦਈਏ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਜਨਵਰੀ 2023 ਦੇ ਵਿੱਚ, ਕਿਉਂਕਿ ਸਾਡੇ ਜਨਰਲ ਸੈਕਟਰੀ ਸਰਦਾਰ ਇਕਬਾਲ ਸਿੰਘ ਆਈਪੀਐਸ ਆਫੀਸਰ ਹੈਗੇ, ਆਈਜੀ ਪੁਲਿਸ ਵਿੱਚ ਰਿਟਾਇਰ ਹੋਏ ਹਨ, ਸਰਦਾਰ ਜਸਵੰਤ ਸਿੰਘ ਜੀ ਛਾਪਾ ਹੈਗੇ, ਸੋਸ਼ਲ ਵਰਕਰ ਸਾਡੇ ਹਸਪੀਟਲ ਦੇ ਮੈਂਬਰ ਹੈ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪ੍ਰਧਾਨ ਲੁਧਿਆਣੇ ਹੈਗੇ। ਅਸੀਂ ਉਹਨਾਂ ਤਿੰਨਾਂ ਦੇ ਵੱਲੋਂ ਅੱਜ ਪੰਜਾਬ ਸਰਕਾਰ ਦੇ ਹਰ ਐਮਐਲਏ ਨੂੰ, ਸਾਡੇ ਚਾਹੇ ਆਪੋਜੀਸ਼ਨ ਦੇ ਧੜਾ ਸੀ, ਚਾਹੇ ਬੀਜੇਪੀ ਦੀ ਸੀ, ਚਾਹੇ ਕਾਂਗਰਸ ਦੇ ਸੀ, ਚਾਹੇ ਆਪ ਪਾਰਟੀ ਦੀ ਸੀ, ਅਸੀਂ ਸਿਹਤ ਮੰਤਰੀ ਜੀ ਨੂੰ ਵੀ, ਬਲਬੀਰ ਸਿੰਘ ਹੋਰੀਂ ਨੂੰ ਵੀ ਮਿਲ ਕੇ ਉਹਨਾਂ ਨੂੰ ਆਪਣਾ ਨੁਮਾਇੰਦਾ ਤੇ ਰੀਅਲ ਪ੍ਰੋਬਲਮ ਨੂੰ ਜਿਹੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਔਰ ਉਹਨਾਂ ਦੇ ਇਨੀਸ਼ੀਏਟਿਵ ਦੇ ਨਾਲ ਫਰਵਰੀ ਦੇ ਵਿੱਚ ਉਹਨਾਂ ਨੇ ਇੱਕ ਟਾਈਮ ਵੀ ਦਿੱਤਾ ਸੀ ਕਿ 2 ਮਹੀਨੇ ਲਈ ਅਸੀਂ ਪੰਜਾਬ ਦੇ ਵਿੱਚ ਜਿਹੜੀ ਚਿੱਟੇ ਦੀ ਤੇ ਡਰੱਗ ਦੀ ਸਮੱਸਿਆ ਹੈ, ਉਹਦੇ ਤੇ ਚਰਚਾ ਕਰਾਂਗੇ। ਅਨਫੋਰਚੂਨੇਟਲੀ ਉਸ ਟਾਈਮ ਕੋਈ ਸਾਡੇ ਪ੍ਰੋਬਲਮਸ ਆ ਗਈਆਂ ਸੀ, ਜਿਹੜੀ ਆਪੋਜੀਸ਼ਨ ਪਾਰਟੀਆਂ ਦੇ ਐਮਐਲਏ ਅਸੈਂਬਲੀ ਦੇ ਵਿੱਚ ਬਾਈਕਾਟ ਕਰ ਗਏ ਸੀ। ਉਹਨਾਂ ਨੇ ਆਪਣਾ ਵਿਜ਼ਨ ਦਿੱਤਾ ਸੀ ਕਿ ਅਸੀਂ ਚਿੱਟੇ ਦੇ ਉੱਤੇ ਕੀ ਕਰਨਾ ਚਾਹੁੰਦੇ ਹਾਂ। ਸਾਡੀ ਐਨਜੀਓ ਨੇ ਦਿੱਤਾ ਹੈ, ਡਰੱਗ ਐਂਡ ਲੋੜ ਪਈ ਤੇ ਐਨਡੀਪੀ ਐਕਟ ਦੇ ਵਿੱਚ ਵੀ ਅਮੈਂਡਮੈਂਟ ਲੋੜ ਦੇਂਗੇ। ਤੇ ਉਹਨਾਂ ਨੇ ਅਗਲੇ ਸੈਸ਼ਨ ਦੇ ਵਿੱਚ ਇਹਦੀ ਆਵਾਜ਼ ਔਰ ਡਿਸਕਸ਼ਨ ਕਰਨ
ਅੱਛਾ ਡਾਕਟਰ ਸਾਹਿਬ, ਮੇਰਾ ਸਵਾਲ ਇਹ ਹੈ ਵੀ ਚਿੱਟੇ ਦਾ ਜਿਹੜਾ ਵਿਕਲਪ ਹੈ ਉਹ ਕਾਲਾ ਯਾਨੀ ਕਿ ਅਫੀਮ ਕਿੱਦਾਂ ਹੋ ਸਕਦਾ ਹੈ? ਇੱਕ ਨਸ਼ਾ, ਚਿੱਟਾ ਵੀ ਨਸ਼ਾ ਹੈ ਔਰ ਇੱਕ ਅਫੀਮ ਵੀ ਨਸ਼ਾ ਹੈ। ਇਹ ਨਸ਼ੇ ਦਾ ਬਦਲ ਨਸ਼ਾ ਕੀ ਹੈ ਫਿਰ? ਇਹ ਕੀ ਰਵਾਇਤ ਹੈ ਕਿ
ਮੈਂ ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ। ਜਿੱਥੇ ਅਸੀਂ ਨਸ਼ਾ ਮੁਕਤੀ ਕੇਂਦਰ ਚਲਾਉਂਦੇ ਸੀ, ਅਸੀਂ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ 2005 ਦੇ ਵਿੱਚ ਪੂਰੇ ਪੰਜਾਬ ਸਟੇਟ ਦੇ ਵਿੱਚ ਸਰਵੇ ਕੀਤਾ ਸੀ, ਜਿੱਥੇ HIV AIDS ਦੀ ਭਿਅੰਕਰ ਕਾਲਾ ਪੀਲੀਆ ਬਹੁਤ ਤੇਜ਼ੀ ਨਾਲ ਫੈਲ ਰਿਹਾ ਸੀ। ਤੇ ਜਦੋਂ ਅਸੀਂ ਪੂਰੇ ਦੇਸ਼ ਦੀ ਗੱਲ ਕਰਦੇ ਸੀ ਤੇ 7% ਸੀ, ਔਰ ਇਕੱਲੇ ਹੀ ਪੰਜਾਬ ਦੀ ਗੱਲ ਕਰਦੇ ਸੀ, 9% ਬੱਚੇ ਸਾਡੇ। ਅੰਮ੍ਰਿਤਸਰ ਦੇ ਵਿੱਚ 50% HIV positive ਪਾਏ ਗਏ, ਲੁਧਿਆਣੇ ਦੀ ਗੱਲ ਕਰਦੇ 26% ਪਾਏ ਗਏ, ਬਠਿੰਡਾ, ਤਰਨਤਾਰਨ, ਜਿਹੜਾ ਹਾਈਲਾਈਟ ਹੋਇਆ, ਪੂਰਾ ਵਰਲਡ ਬੈਂਕ ਦੀ ਟੀਮ ਆ ਕੇ ਇੱਥੇ ਬਹਿ ਗਈ, ਉਹਨਾਂ ਨੇ ਸਰਵੇ ਕੀਤਾ। ਸੋ ਚਿੱਟੇ ਤੋਂ ਬਚਾਉਣ ਲਈ ਕਿ ਨਸ਼ਾ ਨਹੀਂ ਛੁੱਟ ਰਿਹਾ, ਨਹੀਂ ਕੰਟਰੋਲ ਕਰ ਪਾ ਰਹੇ, ਘੱਟ ਤੋਂ ਘੱਟ ਬੱਚਿਆਂ ਨੂੰ ਬਿਮਾਰੀਆਂ ਨਾ ਹੋਣ, ਏਡਸ ਨਾ ਹੋਵੇ ਕਾਲਾ, ਉਹਦੇ ਲਈ OST, ਜਿਹਦੇ ਐਡੀਨੋਕ ਹੈ, ਸਿਵਲ ਹਸਪੀਟਲ ਦੇ ਵਿੱਚ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤੀ ਜਾਂਦੀ। ਸਾਡੇ ਵੱਲੋਂ ਹੀ ਅਸੀਂ ਰੈਫਰ ਕਰਦੇ ਹਾਂ। ਤਾਂ ਉਹਦਾ ਇੱਕ ਕਾਰਨ ਸੀ ਕਿ ਉਹ ਜਿਹੜੇ ਐਡੀਨੋਕ ਹੈ, ਉਹਦੇ ਵਿੱਚ ਓਪੀਆਇਡ ਸਬਸਟੀਟਿਊਟ, ਓਪੀਅਮ ਦਾ ਹੀ ਸਬਸਟੀਟਿਊਟ ਹੈ।
ਠੀਕ ਹੈ।
ਦੇਖੋ, ਸਰਕਾਰ ਆਪ ਪੈਸੇ ਦੇ ਕੇ ਫ੍ਰੀ ਗੋਲੀਆਂ ਪ੍ਰੋਵਾਈਡ ਕਰ ਰਹੀ ਹੈ ਤਾਂ ਕਿ ਇਹ ਬਿਮਾਰੀਆਂ ਤੋਂ ਬਚਣ। ਤੇ ਸਰਕਾਰ ਦਾ ਇਹ ਵੀ ਇੱਕ ਚਿੱਟਾ ਸੀ ਕਿ ਅਸੀਂ ਇਹ ਗੋਲੀਆਂ ਦੇਵਾਂਗੇ ਔਰ ਇੱਕ ਲੈਵਲ ਤੇ ਲਿਆ ਕੇ ਉਹਨਾਂ ਨੂੰ ਇੰਜੈਕਸ਼ਨ ਨਹੀਂ ਲਾਣਗੇ, ਇੰਜੈਕਸ਼ਨ ਨਹੀਂ ਲਾਉਣ ਦੇ ਕਾਰਨ ਬਿਮਾਰੀਆਂ ਘੱਟ ਹੋਣਗੀਆਂ, ਸੇਵਿੰਗ ਘੱਟ ਹੋਏਗੀ ਤੇ ਹੌਲੀ ਹੌਲੀ ਅਸੀਂ ਇਹਨਾਂ ਨੂੰ ਨਸ਼ਾ ਮੁਕਤੀ ਵੱਲ ਲੈ ਜਾਵਾਂਗੇ। ਬਟ ਅੱਜ ਦੇ ਵਿੱਚ ਅਸੀਂ 24-25 ਸ਼ੁਰੂ ਹੋ ਗਿਆ, ਉਹਦੇ ਵਿੱਚ ਪਿਛਲੇ ਸਾਲ ਦੇ ਆਂਕੜੇ ਆਏ, ਅਜੇ ਤੱਕ ਨੰਬਰ ਵਧਿਆ। ਜਿਹੜੀਆਂ ਸਿਵਲ ਹਸਪੀਟਲ ਦੇ ਵਿੱਚ ਸਾਡੇ ਇੱਕ ਜਗ੍ਹਾ ਸੀ OST ਦਿੰਦੇ ਸੀ, ਅੱਜ 10 ਸੈਂਟਰ ਹੈਗੇ ਸਾਡੇ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਪੰਜਾਬ ਏਡਜ਼ ਕੰਟਰੋਲ ਸੁਸਾਇਟੀ ਚਲਾ ਰਹੀ ਹੈ, ਜਿੱਥੇ ਅਸੀਂ ਬਿਮਾਰੀਆਂ ਤੋਂ ਬਚਾਉਣ ਦੇ ਲਈ, ਏਡਸ ਦੇ ਵਿੱਚ ਠੱਲ੍ਹ ਪਾਉਣ ਲਈ ਕਾਫੀ ਹੱਦ ਤੱਕ ਕਾਮਯਾਬੀ ਦਿੱਤੀ। ਪਰ ਪ੍ਰੋਬਲਮ ਜਿਹੜੀ ਹੈ ਗਰਾਊਂਡ ਦੇ ਉੱਪਰ ਬਹੁਤ ਤੇਜ਼ੀ ਨਾਲ ਹੈ।
ਉਹੀ ਡਾਕਟਰ
ਜਦੋਂ ਚਿੱਟੇ ਦੀ ਗੱਲ ਕਰਦੇ ਹਾਂ, ਹੁਣ ਸਵਾਲ ਇਹ ਉੱਠਦਾ ਹੈ, ਇਹਦਾ ਸਬਸਟੀਟਿਊਟ ਕੀ ਹੈ? ਉਹ ਐਡੀਨੋਕ ਨਾਲ ਵੀ ਅਸੀਂ ਬਿਮਾਰੀਆਂ ਤਾਂ ਬਚਾ ਰਹੇ ਹਾਂ, ਬਟ ਨਸ਼ਾ ਮੁਕਤੀ ਨਹੀਂ ਕਰ ਸਕਦੇ। ਅੱਜ ਜ਼ਰੂਰਤ ਹੈ, ਜਿੱਥੇ ਪੰਜਾਬ ਸਰਕਾਰ ਨੇ ਇਹ ਉਪਰਾਲੇ ਕੀਤਾ ਹੈ, ਉਸ ਕੱਲ੍ਹ ਹੀ ਮੈਂ ਬਲਬੀਰ ਸਿੰਘ ਜੀ ਦਾ ਵੀ, ਹੈਲਥ ਮਿਨਿਸਟਰ ਸਾਹਿਬ ਦਾ ਵੀ ਇੱਕ ਸਟੇਟਮੈਂਟ ਸੁਣ ਰਿਹਾ ਸੀ ਕਿ ਅਸੀਂ ਮੁਹਾਲੀ ਵਿੱਚ ਕੇਂਦਰ ਖੋਲਾਂਗੇ, ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਪੇਸ਼ੈਂਟ ਨੂੰ ਜਿਹੜੇ ਨਸ਼ਾ ਲੈ ਰਹੇ ਉਹਨਾਂ ਨੂੰ ਨਸ਼ਾ ਮੁਕਤੀ ਕਰਾਂਗੇ। ਤਾਂ ਉਹ ਇੱਕ ਅੱਛਾ ਉਪਰਾਲਾ ਹੈ, ਬਹੁਤ ਐਪਰੀਸ਼ੀਏਬਲ ਹੈ, ਪਰ ਮੈਂ ਇੱਥੇ ਕਹੂੰਗਾ ਇਹਦਾ ਠੋਸ ਹੱਲ ਦੀ ਜ਼ਰੂਰਤ ਹੈ। ਠੋਸ ਹੱਲ ਕੀ ਹੈ? ਅਗਰ ਆਪਾਂ 35 ਸਾਲ ਪਹਿਲੇ ਚਲੇ ਜਾਈਏ, ਪੰਜਾਬ ਸਰਕਾਰ ਵੱਲੋਂ ਸਿਵਲ ਸਰਜਨ ਆਫਿਸ ਦੇ ਵਿੱਚ ਕਾਰਡ ਬਣਦੇ ਸੀ ਭੁੱਕੀ ਤੇ ਔਰ ਓਪੀਅਮ ਦੇ ਕਾਰਡ ਮਿਲਦੇ।
ਠੇਕੇ ਕੋਟਾ ਲੱਗਾ।
ਕੋਟਾ ਲੱਗਾ ਹੋਇਆ ਸੀ, ਜਿੰਨਾ ਉਹ ਜੋ ਲੈਂਦਾ ਸੀ, ਉਹ ਪੈਸੇ ਦੇ ਕੇ ਉਹ ਕਾਰਡ ਦੇ ਨਾਲ ਮਾਲ ਲੈਂਦਾ ਸੀ। ਠੀਕ ਹੈ, ਉਹ ਉਹਨਾਂ ਨੂੰ ਛੱਡਣਾ। ਅੱਜ ਕਾਰਨ ਕੀ ਹੈ, ਕਿਉਂ ਐਡਵੋਕੇਸੀ ਹੋ ਰਹੀ ਹੈ ਕਿ ਓਪੀਅਮ ਦੇ ਦਿਓ? ਅਸੀਂ ਵੀ ਉਹੀ ਲੈਟਰ ਦੇ ਰਾਹੀਂ ਇਹੀ ਦਿੱਤਾ ਸੀ ਕਿ ਅਗਰ ਤਿੰਨ ਚੀਜ਼ਾਂ, ਚਿੱਟੇ ਤੋਂ ਨੌਜਵਾਨ ਪੀੜ੍ਹੀ ਖੱਸੀ ਹੋ ਰਹੀ ਹੈ, ਨਾਮੁਮਕਿਨ ਹੋ ਰਹੀ ਹੈ, IFC centre ਜਿੰਨੇ ਜ਼ਿਆਦਾ ਜ਼ਿਆਦਾ ਖੁੱਲ੍ਹਣ, ਬੱਚੇ ਡਿਲੀਵਰੀ ਪੈਦਾ ਬੱਚੇ ਕਰਨ ਦੇ ਕਾਬਿਲ ਨਹੀਂ ਰਹੇ, ਯੂਥ ਉੜ ਰਿਹਾ। ਜਿਹੜਾ ਪੜ੍ਹਿਆ ਲਿਖਿਆ ਪੈਸੇ ਵਾਲਾ ਬੰਦਾ ਹੈਗਾ, ਉਹਨੇ ਆਪਣੇ ਬੱਚਿਆਂ ਨੂੰ ਚਿੱਟਿਆਂ ਤੋਂ ਬਚਾਉਣ ਲਈ ਬਾਹਰ ਵਿਦੇਸ਼ਾਂ 'ਚ ਭੇਜਤਾ। ਹੁਣ ਵਿਦੇਸ਼ਾਂ ਦਾ ਵੀ ਹਾਲ ਆਪਣੇ ਸਾਹਮਣੇ ਹੀ ਆ ਰਿਹਾ ਹੈ। ਜਿਨ੍ਹਾਂ ਕੋਲ ਨਹੀਂ ਹੈ, ਉਹ ਇੱਥੇ ਨਸ਼ੇ ਦੇ ਵਿੱਚ ਲੱਗ ਗਏ। ਕਾਰਨ ਇਹ ਹੈ ਕਿ ਅੱਜ ਅਸੀਂ ਪੰਜਾਬ ਦੀ ਯੁਵਾ ਪੀੜ੍ਹੀ ਨੂੰ ਬਚਾਉਣ ਲਈ ਆਪ ਸਰਕਾਰ ਨੇ ਬਹੁਤ ਅੱਛਾ ਉਪਰਾਲੇ ਕੀਤਾ ਹੈ। ਥੋੜ੍ਹੀ ਜਿਹਾ ਇਹਨੂੰ ਗਰਾਊਂਡ ਦੇ ਉੱਤੇ ਲੈਣ ਦੀ ਲੋੜ ਹੈ। ਮੈਂ ਪਹਿਲੇ ਵੀ ਰਿਕੁਐਸਟ ਉਹਨਾਂ ਨੂੰ ਕੀਤੀ ਸੀ, ਆਪਣੇ ਸੀਐਮ ਸਾਹਿਬ ਨੂੰ ਵੀ ਲੈਟਰ ਭੇਜਿਆ ਸੀ, ਹੈਲਥ ਮਿਨਿਸਟਰ ਨੂੰ ਦਿੱਤਾ ਸੀ ਕਿ ਉਹਦਾ ਰਿਐਲਿਟੀ ਹੈ। ਰਿਐਲਿਟੀ ਦੋ ਚੀਜ਼ਾਂ ਹੈ। ਮੈਂ ਇੱਥੇ ਕਹਿਣਾ ਚਾਹੁੰਦਾ, ਦੋ ਬੋਟਲ ਸ਼ਰਾਬ ਹੋਵੇ ਤੇ ਕੋਈ ਐਕਸਾਈਜ਼, ਕੋਈ ਐਫਆਈਆਰ ਨਹੀਂ ਹੁੰਦੀ। ਜਦਕਿ ਓਪੀਐਮ, ਅਫੀਮ ਜਾਂ ਡੋਡੇ ਜਾਂ ਚਿੱਟਾ ਫੜਿਆ ਜਾਂਦਾ ਤਾਂ ਉਹਦੇ ਤੇ ਐਫਆਈਆਰ। ਅਗਰ ਦੋ ਬੋਤਲ ਸ਼ਰਾਬ ਦਾ ਨਸ਼ੇ ਦਾ ਐਨਾਲਾਈਸਿਸ ਕੀਤਾ ਜਾਏ, ਅਸੀਂ ਕਰਵਾਇਆ, ਓਪੀਐਮ ਦਾ ਕੀਤਾ ਜਾਏ ਤਾਂ ਕਰਾਇਆ, ਚਿੱਟੇ ਦਾ ਕੀਤਾ ਜਾਏ ਤੇ ਜਦ 5 ਗ੍ਰਾਮ, ਠੀਕ ਹੈ, ਸਮੈਕ। ਨੰਬਰ 2, ਦੂਜੇ ਪਾਸੇ ਆ ਜਾਈਏ, ਅੱਧਾ ਕਿਲੋ ਭੁੱਕੀ, ਜਿਹਨੂੰ ਆਪਾਂ ਡੋਡੇ ਕਹਿੰਦੇ ਆ, ਤੇ 5 ਗ੍ਰਾਮ ਓਪੀਐਮ।
ਓਪੀਐਮ।
ਤਿੰਨਾਂ ਦੀ ਨਸ਼ੇ ਦੀ ਮਾਤਰਾ ਇਕੁਇਵਲੈਂਟ ਹੈ। ਦੋ ਬੋਤਲ ਸ਼ਰਾਬ ਦੇ ਵਿੱਚ ਹੁੰਦਾ, ਜਦੋਂ ਦੋ ਬੋਤਲ ਸ਼ਰਾਬ ਰੱਖਣ ਤੇ ਘਰ ਤੁਹਾਡੇ ਤੇ ਕੋਈ ਐਕਟ ਨਹੀਂ ਲੱਗਦਾ, ਤੇ ਅਫੀਮ ਦੇ ਉੱਤੇ ਤੇ ਡੋਡਿਆਂ ਦੇ ਉੱਤੇ ਜਾਂ ਚਿੱਟੇ ਦੇ ਉੱਤੇ ਕਿਉਂ? ਮੈਂ ਤੇ ਇਹ ਵੀ ਆਪਣੇ ਤੁਹਾਡੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੂੰਗਾ, ਪਿੱਛੇ ਕੈਨੇਡਾ ਨੇ ਵੀ ਫ੍ਰੀ ਕਰਤਾ 5 ਗ੍ਰਾਮ ਤੱਕ ਜਿਨ੍ਹਾਂ ਨੂੰ ਹੈਗਾ ਕਿ ਉਹਨਾਂ ਉੱਤੇ ਕੋਈ ਐਫਆਈਆਰ, ਕੋਈ ਕੇਸ ਨਹੀਂ ਹੋਏਗਾ। ਉਹਨਾਂ ਨੂੰ ਕਾਉਂਸਲਿੰਗ ਕਰਕੇ ਅਸੀਂ ਡੀਟੌਕਸੀਫਿਕੇਸ਼ਨ ਵੱਲ ਉਹ ਵੀ ਲੈ ਜਾ ਰਹੇ ਹਾਂ। ਤੇ ਮੈਂ ਇਹ ਕਹੂੰਗਾ ਕਿ ਅਸੀਂ ਵਿਦੇਸ਼ਾਂ ਨੂੰ ਵੀ ਇਸ ਚੀਜ਼ ਨੂੰ ਲੈ ਕੇ ਸਿੱਖਿਆ ਲਈਏ ਤੇ ਆਪਣੇ ਨੌਜਵਾਨ ਪੀੜ੍ਹੀ ਨੂੰ ਬਚਾਉਣ ਲਈ ਕੋਈ ਉਪਰਾਲੇ ਕੀਤਾ ਹੈ। ਜੋ ਰਾਜਾ ਵੜਿੰਗ ਨੇ ਕੱਲ੍ਹ ਕਿਹਾ ਹੈ, ਠੀਕ ਹੈ, ਆਪੋਜੀਸ਼ਨ ਪਾਰਟੀ ਦੇ, ਬਟ ਇੱਕ ਅੱਛਾ ਚੀਜ਼ ਉਹਨਾਂ ਨੇ ਚਰਚਾ ਲਈ ਕਿਹਾ। ਚਰਚਾ ਦੀ ਜ਼ਰੂਰਤ ਹੈ। ਮੈਂ ਬੈਠਾ, ਮੇਰੀ ਸਰਕਾਰ, ਮੇਰੀ ਮੈਨੇਜਮੈਂਟ, ਅਸੀਂ ਜੋ ਆਪਣੇ ਪਿਛਲੇ 40-45 ਸਾਲ ਦੇ ਤਜਰਬੇ ਨੂੰ ਵੀ ਅਸੀਂ ਚਾਹਾਂਗੇ ਕਿ ਅਸੀਂ ਤੁਹਾਨੂੰ ਐਕਸਪੋਜ਼ ਕਰੀਏ ਤਾਂ ਕਿ ਉਹਨਾਂ ਨੂੰ ਦੱਸ ਸਕੀਏ, ਜਾਣਕਾਰੀ ਦੇ ਕੇ ਅਸੀਂ ਕਿਵੇਂ। ਮੈਂ
ਤੇ ਹੁਣ ਡਾਕਟਰ ਸਾਹਿਬ, ਕੋਈ ਅੱਗੇ ਸਰਕਾਰ ਨੂੰ ਵੀ ਹੁਣ ਚੱਲੀ ਗੱਲ ਫੇਰ ਚੱਲੀ ਹੈ ਕਿ ਸਰਕਾਰ ਨੂੰ ਫਿਰ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ?
ਅਸੀਂ ਕੱਲ੍ਹ ਹੀ ਮੇਰੇ ਜਨਰਲ ਸੈਕਟਰੀ ਸਾਹਿਬ ਨਾਲ ਰਾਤੀ ਗੱਲ ਹੋਈ ਹੈ। ਅਸੀਂ ਫਿਰ ਜਲਦੀ ਹੀ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ ਕਰਾਂਗੇ। ਉਸ ਤੋਂ ਪਹਿਲੇ ਸਾਰੇ ਹੀ ਐਮਐਲਏ ਸਾਹਿਬ ਨੂੰ ਤੇ ਸੀਐਮ ਸਾਹਿਬ ਤੇ ਹੈਲਥ ਮਿਨਿਸਟਰ ਨੂੰ ਫਿਰ ਰਿਪਰੈਜ਼ੈਂਟੇਸ਼ਨ ਦੇਵਾਂਗੇ ਕਿ ਅਗਰ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਜੋ ਅਸੀਂ ਕਰਨਾ ਹੀ ਹੈ, ਜਿਹਦਾ ਸਾਡਾ ਏਮ ਹੈ, ਤੇ ਪਹਿਲੀ ਗੱਲ ਕੁਝ ਅਮੈਂਡਮੈਂਟ ਐਨਡੀਪੀ ਐਕਟ ਦੇ ਵਿੱਚ ਕਰਨ ਦੀ ਲੋੜ ਹੈ। ਨੰਬਰ 2, ਅਗਰ ਨਸ਼ਾ ਮੁਕਤੀ ਲਈ ਅਸੀਂ ਐਡੀਨੌਕ ਦੇ ਸਕਦੇ ਹਾਂ, ਓਪੀਐਮ ਸਬਸਟੀਟਿਊਟ ਪੈਸੇ ਨਾਲ ਦੇ ਸਕਦੇ ਹਾਂ, ਤੇ ਅਗਰ ਉਹ ਚਿੱਟੇ ਤੋਂ ਬਚਾਉਣ ਲਈ ਅਗਰ ਫ੍ਰੀ ਓਪੀਐਮ ਤੇ ਆਪਾਂ ਭੁੱਕੀ ਦੇ ਡੋਡੇ ਦੇ ਕਾਰਡ ਬਣਾ ਦਈਏ, ਕਿਉਂਕਿ ਸਾਰੇ ਬੱਚੇ ਰਜਿਸਟਰਡ ਹੈਗੇ ਨੇ। ਸੈਂਟਰਲ ਗਵਰਨਮੈਂਟ ਨੂੰ ਲਿਸਟ ਜਾਂਦੀ ਹੈ, ਸਟੇਟ ਗਵਰਨਮੈਂਟ ਨੂੰ ਵੀ ਜਾਂਦੀ ਹੈ। ਇਹ ਕੋਈ ਲੁਕੋ ਨਹੀਂ ਹੈ ਕਿ ਬੱਚੇ ਜਿਹੜੇ ਨਸ਼ਾ ਲੈ ਰਹੇ ਨੇ। ਠੀਕ ਹੈ, ਫੜ ਕੇ ਤੁਸੀਂ ਜੇਲ੍ਹਾਂ 'ਚ ਪਾ ਰਹੇ ਹੋ, ਜੇਲ੍ਹਾਂ ਵਿੱਚ ਵੀ ਬਰਡਨ ਵੱਧ ਰਿਹਾ, ਕੋਰਟ ਕਚਹਿਰੀਆਂ ਦੇ ਵੀ ਬਰਡਨ, ਡੋਮੈਸਟਿਕ ਵਾਇਲੈਂਸ ਵੀ ਵੱਧ ਰਹੀ ਹੈ, ਚੋਰੀ ਚਕਾਰੀ, ਸਮੈਕਿੰਗ ਤਾਂ ਬਹੁਤ ਆਮ ਹੀ ਹੋ ਗਈ ਹੈ। ਉਹਦਾ ਕਾਰਨ ਹੈ ਕਿ ਜਦੋਂ ਕਿਸੇ ਬੱਚੇ ਨੂੰ ਤੋੜ ਲੱਗੀ ਹੁੰਦੀ ਹੈ ਤੇ ਉਹ ਤੋੜ ਦੀ ਪੂਰਤੀ ਲਈ ਉਹਨੂੰ ਪੈਸਾ ਕਿਤੋਂ ਨਾ ਕਿਤੋਂ ਖੋਹਣਾ ਹੀ ਹੈ।
ਠੀਕ ਗੱਲ ਹੈ ਡਾਕਟਰ ਸਾਹਿਬ।
ਸੋ ਇਸ ਚੀਜ਼ ਨੂੰ ਜਿੱਥੇ ਕ੍ਰਾਈਮ ਨੂੰ ਰੋਕਾਂਗੇ, ਅਗਰ ਪੰਜਾਬ ਦੀ ਡਿਵੈਲਪਮੈਂਟ ਨੂੰ ਅੱਗੇ ਲੈ ਜਾਣਾ ਚਾਹੁੰਦੇ ਹਾਂ, ਸਭ ਤੋਂ ਵੱਡੀ ਜ਼ਰੂਰਤ ਹੈ ਇਹਦਾ ਸਬਸਟੀਟਿਊਟ ਦੇ ਲਈ। ਮੈਂ ਤਾਂ ਇਹ ਕਿਹਾ ਸੀ, ਮੈਨੂੰ ਕਿਸੇ ਜਦੋਂ ਗੱਲ ਹੋਈ ਕਿ ਕਿਸੇ ਮੈਨੂੰ ਸੀਨੀਅਰ ਅਫੀਸਰ ਦਾ ਮੈਂ ਨਾਂ ਨਹੀਂ ਲੈਣਾ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਿਹੜੇ ਪ੍ਰੋਜੈਕਟ ਚਲਾ ਰਹੇ ਹੋ ਬੰਦ ਹੋ ਜਾਣਗੇ। ਮੈਂ ਕਿਹਾ ਜੀ, ਮੈਂ ਇਹ ਪ੍ਰੋਜੈਕਟਾਂ ਦੇ ਵਾਸਤੇ ਇੰਟਰਸਟਿਡ ਨਹੀਂ ਹਾਂ, ਮੈਂ ਇੱਕ ਸਮਾਜਿਕ ਸੰਸਥਾ ਚਲਾਉਣਾ, ਮੇਰਾ ਕੰਮ ਸਮਾਜ ਨੂੰ ਬਚਾਉਣਾ ਹੈ, ਠੀਕ ਹੈ। ਉਸ ਜਿਹੜੀਆਂ ਫੈਮਿਲੀ ਦੇ ਵਿੱਚ ਇਹ ਪ੍ਰੋਬਲਮਸ ਹੈ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਡਾਕਟਰ ਓਬਰਾਏ, ਐਸਪੀ ਓਬਰਾਏ ਸਾਹਿਬ ਦਾ ਰਿਣੀ ਹਾਂ ਕਿ ਉਹਨਾਂ ਨੇ ਸਿਲਾਈ ਸੈਂਟਰ ਸਾਨੂੰ ਔਰ ਟ੍ਰੇਨਿੰਗ ਸੈਂਟਰ ਦਿੱਤਾ ਹੈ, ਜਿਹਦੇ ਕਢਾਈ ਤੇ ਸਿਖਾਈ ਅਸੀਂ ਬੀਬੀਆਂ ਨੂੰ ਸਿਖਾਉਂਦੇ ਹਾਂ, ਉਹਨਾਂ ਦੇ ਪਰਿਵਾਰ ਦੀ ਬੱਚੀਆਂ ਨੂੰ, ਬੀਬੀਆਂ ਨੂੰ ਸਿਖਾ ਕੇ ਰੀਹੈਬਿਲਿਟੇਟ ਕਰ ਰਹੇ ਹਾਂ ਤਾਂ ਕਿ ਉਹ ਆਪਣੇ ਕਿੱਤੇ ਨਾਲ ਕੰਮ ਕਰ ਸਕਣ।
ਬਹੁਤ ਵਧੀਆ ਡਾਕਟਰ ਸਾਹਿਬ।
ਸੋ ਅਸੀਂ ਅੱਜ ਇਹ ਚਾਹੁੰਦੇ ਹਾਂ ਕਿ ਉਹਨਾਂ ਬੱਚਿਆਂ ਨੂੰ ਬਚਾਇਆ ਵੀ ਜਾ ਸਕੇ।
ਬਿਲਕੁਲ, ਬਿਲਕੁਲ।
ਮੈਂ ਜਿਸ ਇਲਾਕੇ 'ਚ ਬੈਠਾ, ਸਾਡਾ ਇਲਾਕਾ ਦਾ ਆਸੇ-ਪਾਸੇ ਪੀਰੂ ਬੰਦਾ ਇਲਾਕਾ ਹੈ, ਬਹੁਤ ਜ਼ਿਆਦਾ ਹੈਗਾ, ਪ੍ਰੋਬਲਮਸ ਹੈਗੀਆਂ। ਜਿਹੜੀ ਮੋਬਾਈਲ ਵਿਕ ਰਿਹਾ ਹੈ, ਹਾਂ ਠੀਕ ਹੈ, ਸਖਤੀ ਹੋਈ, ਵਿਕਣਾ ਮਿਲਣਾ ਘਟ ਗਿਆ, ਬਟ ਉਹਦੇ ਨਾਲ ਕੁਝ ਮਾਰਕੀਟ ਦੇ ਰੇਟ ਵੀ ਵਧੇ ਹੈਗੇ। ਆਪਾਂ ਇਹ ਕਹੀਏ, ਕਿਉਂਕਿ ਬੁਰਾਈ ਹਮੇਸ਼ਾ ਖਤਮ ਨਹੀਂ ਹੋ ਸਕਦੀ, ਸਿਰਫ ਆਪਾਂ ਇਹਨੂੰ ਰੋਕਣ ਦੀ ਲੋੜ ਹੈ, ਘਟਾਉਣ ਦੀ ਲੋੜ ਹੈ। ਸੋ ਇਹਦਾ ਸਬਸਟੀਟਿਊਟ ਜੋ ਮੇਰੀ ਇੱਕ ਹੈ ਕਿ ਭਾਰਤ ਸਰਕਾਰ ਦੇ ਵੱਲੋਂ 600 ਦੇ ਕਰੀਬ ਪੂਰੇ ਡੀ ਐਡਿਕਸ਼ਨ ਸੈਂਟਰ ਪੂਰੇ ਦੇਸ਼ 'ਚ ਚੱਲਦੇ ਨੇ। ਸਾਡੇ ਵੀ ਚੱਲਦੇ ਸੀ। ਉਸ ਡੀ ਐਡਿਕਸ਼ਨ ਸੈਂਟਰ 2010 ਦੇ ਵਿੱਚ ਕੁਝ ਨਿਯਮਾਂ ਦੇ ਵਿੱਚ ਲਾਇਸੈਂਸ ਦੇਣ ਦੇ ਲਈ ਪੰਜਾਬ ਤੇ ਹਰਿਆਣਾ ਵਿੱਚ ਇੱਕ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਸਾਈਕੈਟ੍ਰਿਸਟ ਮਸਟ ਕੀਤਾ ਗਿਆ। ਮੈਂ ਆਪ ਜੀ ਚੈਨਲ ਦੇ ਰਾਹੀਂ ਦੱਸਣਾ ਚਾਹਾਂਗਾ, ਨਸ਼ਾ ਇੱਕ ਮਾਨਸਿਕ ਰੋਗ ਨਹੀਂ ਹੈ, ਇਹ ਸਮਾਜਿਕ ਬੁਰਾਈ ਹੈ ਜੋ ਚਾਅ ਚਾਅ ਦੇ ਵਿੱਚ ਬੰਦਾ ਫਸ ਜਾਂਦਾ ਹੈ ਤੇ ਉਹਦੇ ਵਿੱਚ ਜਿਹੜਾ ਹੈ, ਇਸ ਕਰਕੇ ਇਹਨੂੰ ਮੈਂਟਲ ਹੈਲਥ ਦੇ ਵਿੱਚ ਨਾ ਲੈ ਕੇ
ਹਾਂ, ਸਾਈਕੈਟ੍ਰਿਸਟ ਦੀ ਲੋੜ ਨਹੀਂ ਹੈ।
ਸਾਈਕੈਟ੍ਰਿਸਟ ਦੀ ਲੋੜ ਨਹੀਂ, ਜਨਰਲ ਮੈਡੀਕਲ, ਸਾਡੇ ਜਿਹੜੇ ਦੂਜੇ ਰਵਾਇਤੀ ਚਿਕਿਤਸਾ ਪੱਧਤੀ ਹੈ, ਹੋਮੋਪੈਥੀ ਹੈ, ਆਯੁਰਵੈਦਿਕ ਹੈ, ਐਕੂਪੰਕਚਰ ਰਾਹੀਂ ਅਸੀਂ ਨਸ਼ਾ ਮੁਕਤੀ ਵਧੀਆ ਢੰਗ ਨਾਲ ਕਰ ਸਕਦੇ ਹਾਂ। ਮੈਂ ਤੁਹਾਡੇ ਚੈਨਲ ਰਾਹੀਂ ਉਦੋਂ ਵੀ ਇਹੀ ਕਿਹਾ ਸੀ, ਅੱਜ ਵੀ ਇਹੀ ਕਹਿਣਾ ਕਿ ਅਗਰ ਮੈਨੂੰ ਇੱਕ ਸੈਂਟਰ ਦੀ ਡਿਊਟੀ ਦਿੱਤੀ ਜਾਏ ਤੇ ਮੈਂ ਰਵਾਇਤੀ ਚਿਕਿਤਸਾ ਪੱਧਤੀਆਂ ਨਾਲ ਚਿੱਟੇ ਵਿੱਚ ਬੱਚੇ ਜਿਹੜੇ ਸਾਡੇ ਫਸ ਗਏ, ਉਹਨਾਂ ਦਾ ਇਲਾਜ ਕਰਨ ਵਿੱਚ ਸਮਰੱਥ ਹਾਂ ਔਰ ਅਸੀਂ ਰਿਜ਼ਲਟ ਦੇ ਸਕਦੇ ਹਾਂ, ਤਾਂ ਕਿ ਅਸੀਂ ਪੰਜਾਬ ਦੀ ਯੂਥ ਨੂੰ ਬਚਾ ਸਕੀਏ, ਪੰਜਾਬ ਨੂੰ ਤਰੱਕੀ ਲੈ ਸਕੀਏ।
ਮੈਂ ਸੋਚਦਾ ਤੁਹਾਡੇ ਚੈਨਲ ਰਾਹੀਂ ਸਾਡੀ ਸਰਕਾਰ, ਸਾਡੇ ਸਿਹਤ ਮੰਤਰੀ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਐਮਐਲਏ ਸਾਹਿਬ ਵੀ ਚਾਹੁੰਦੇ ਨੇ, ਚੌਧਰੀ ਮੌਲਾਨਾ ਬੱਗਾ ਜੀ, ਸਾਡਾ ਇਲਾਕਾ ਸਾਫ਼ ਹੋਵੇ। ਉਹਨਾਂ ਦਾ ਹਮੇਸ਼ਾ ਇਹੀ ਉਪਰਾਲਾ ਹੁੰਦਾ ਹੈ ਕਿ ਅਸੀਂ ਕਿਵੇਂ ਆਪਣੇ ਏਰੀਆ ਨੂੰ, ਲੁਧਿਆਣਾ ਨੂੰ ਵਿਕਾਸ ਜਿਹਦੇ ਨਾਲ ਨਾਲ ਨਸ਼ਾ ਮੁਕਤੀ ਵੀ ਕਰੀਏ। ਤਾਂ ਮੈਂ ਇਹੀ ਚਾਹੂੰਗਾ ਕਿ ਇੱਕ ਟ੍ਰਾਇਲ ਬੇਸ ਦੇ ਤੌਰ ਤੇ ਵੀ ਚਾਹੇ ਲਿਆ ਜਾਏ ਔਰ ਇਹਦੇ ਲਈ ਅਸੈਂਬਲੀ ਵਿੱਚ ਫਿਰ ਦੁਬਾਰਾ ਇੱਕ ਟਾਈਮ ਫਿਕਸ ਕੀਤਾ ਜਾਏ ਔਰ ਹੋ ਸਕੇ ਤਾਂ ਸਾਡੀ ਜ਼ਰੂਰਤ ਹੋਈ ਤੇ ਐਨਜੀਓ ਨੂੰ ਵੀ ਬੁਲਾਇਆ ਜਾਏ, ਜੋ ਸਾਡੇ ਐਕਸਪੀਰੀਅੰਸ ਹੈ ਉਹਦੇ ਵਿੱਚ ਚਰਚਾ ਕੀਤੀ ਜਾਏ। ਔਰ ਚਰਚਾ, ਮੈਂ ਫਿਰ ਜਦੋਂ ਚਰਚਾ ਅਫੀਮ ਤੇ ਭੁੱਕੀ ਦੀ ਗੱਲ ਆਉਂਦੀ ਹੈ, ਫਿਰ ਫੁਲਕਾ ਸਾਹਿਬ ਨੇ ਖੇਤੀ ਦੀ ਗੱਲ ਆ ਗਈ ਸੀ। ਖੇਤੀ, ਪੰਜਾਬ ਦੇ ਵਿੱਚ ਖੇਤੀ ਨਹੀਂ ਹੋ ਸਕਦੀ। ਮੈਂ ਦੱਸਣਾ ਚਾਹੁੰਦਾ, ਮੈਂ ਸਾਰੀ ਸਟੱਡੀ ਕੀਤੀ ਹੈ, ਉਹਦਾ ਰੀਜ਼ਨ ਹੈ ਕਿ ਬਾਰਡਰ ਸਟੇਟ ਹੈਗੀ ਹੈ, ਉਹਦੇ ਵਿੱਚ ਕਈ ਪ੍ਰੋਬਲਮਸ ਹੈਗੀਆਂ, ਯੂਪੀ ਵਗੈਰਾ ਸਾਰੀਆਂ ਹੁੰਦੀਆਂ, ਪਰ ਅਸੀਂ ਭੁੱਕੀ ਤੇ ਅਫੀਮ ਮੈਂ ਫ੍ਰੀ ਦੇਣ ਵਾਸਤੇ ਵੀ ਨਹੀਂ ਕਹਿ ਰਿਹਾ। ਜਦੋਂ ਅਸੀਂ ਐਡੀਨੋਕ ਸਰਕਾਰ ਆਪਣੇ ਕੋਲੋਂ ਪੈਸੇ ਖਰਚ ਕੇ ਫ੍ਰੀ ਦੇ ਸਕਦੀ ਹੈ, ਤੇ ਅਗਰ ਭੁੱਕੀ ਔਰ ਅਫੀਮ ਜਿਹੜਾ ਬੰਦਾ ਬੱਚਾ ਚਿੱਟਾ ਲੈਂਦਾ ਹੈ, ਉਹ 2-3 ਹਜ਼ਾਰ ਰੁਪਏ ਖਰਚਦਾ ਹੈ, ਤੇ ਉਹ 200-400, 500 ਦੀ ਅਫੀਮ ਤੇ ਭੁੱਕੀ ਵੀ ਪੈਸੇ ਦੇ ਕੇ ਲੈ ਸਕਦਾ ਹੈ। ਔਰ ਜਦੋਂ ਅਸੀਂ ਇਹਨਾਂ ਨੂੰ ਇਸ ਰਵਾਇਤੀ ਨਸ਼ੇ ਵੱਲ ਜੋੜਾਂਗੇ, ਇਹ ਨਾ ਸੋਚੋ ਕਿ ਬੰਦਾ ਇਹ ਇੱਕ ਨਸ਼ਾ ਹਟਾ ਕੇ ਅਸੀਂ ਦੂਜੇ ਨੂੰ ਐਡਵੋਕੇਸੀ ਕਰਨ, ਨਹੀਂ। ਇੱਕ ਟਾਈਮ ਸਮੁੰਦਰ ਵਿੱਚ ਅਸੀਂ ਡੁੱਬ ਰਹੇ ਹਾਂ, ਤੇ ਅਗਰ ਸਮੁੰਦਰ ਤੋਂ ਕੱਢ ਕੇ ਅਗਰ ਬੱਚਿਆਂ ਨੂੰ ਛੱਪੜ ਵੱਲ ਲੈ ਜਾਵਾਂਗੇ, ਤੇ ਅਸੀਂ ਉੱਥੋਂ ਜਲਦੀ ਕੱਢ ਸਕਾਂਗੇ। ਮੈਂ ਇਹਦਾ ਐਗਜ਼ਾਮਪਲ ਦਿੰਦਾ ਕਿ ਅਫੀਮ ਤੇ ਡੋਡੇ ਇੱਕ ਛੱਪੜ ਦਾ ਕੰਮ ਕਰਨਗੇ ਔਰ ਪੰਜਾਬ ਦੀ ਯੂਥ ਨੂੰ ਬਚਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੋਵੇਗਾ।
ਬਹੁਤ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੇ ਇਹ ਗੱਲ ਸਮਝਾਈ ਹੈ। ਵਾਕਈ ਇਸ ਸਮੇਂ ਜ਼ਰੂਰਤ ਹੈ ਇੱਕ ਵਿਕਲਪ ਦੇਣ ਦੀ। ਜਿਹੜੀ ਗੱਲ ਹੋਈ ਹੈ, ਉੱਤੇ ਚਰਚਾ ਕਰਨ ਦੀ ਲੋੜ ਹੈ। ਅੱਗੇ ਕਰਨਾ ਤਾਂ ਸਰਕਾਰ ਨੇ ਹੈ, ਸਰਕਾਰਾਂ ਦਾ ਵੀ ਇਹ ਕੋਸ਼ਿਸ਼ ਹੁੰਦੀ ਨਸ਼ਾ ਜਿਹੜਾ ਦੂਰ ਹੋਵੇ, ਤੇ ਲੇਕਿਨ ਐਨਜੀਓ ਆਪਣੇ ਤੌਰ ਤੇ ਕੰਮ ਕਰਦੇ ਪਏ, ਉਹ ਪ੍ਰਯਾਸ ਇਹਨਾਂ ਦਾ ਜਿਹੜਾ ਸਾਧੂਵਾਦ ਕਰਦੇ ਆ। ਤੇ ਤੁਸੀਂ ਏਦਾਂ ਹੀ ਜਾਗਰਤੀ ਨਾਲ ਜੁੜੇ ਰਹੋ, ਅੱਗੇ ਵੀ ਏਦਾਂ ਦੇ ਮੁੱਦਿਆਂ ਤੇ ਅਸੀਂ ਚਰਚਾ ਕਰਦੇ ਰਹਾਂਗੇ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਜਾਗਰਤੀ 'ਚ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ ਤੇ ਲਗਾਤਾਰ ਚਿੱਟੇ ਨੂੰ ਲੈ ਕੇ ਇੱਕ ਚਰਚਾਵਾਂ ਛਿੜ ਗਈਆਂ ਕਿ ਇਹਦਾ ਵੀ ਕੋਈ ਵਿਕਲਪ ਹੋ ਸਕਦਾ ਹੈ, ਕਿਉਂਕਿ ਰਾਜਾ ਵੜਿੰਗ ਜਿਹੜਾ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ, ਐਮਪੀ ਵੀ ਹੈ ਲੁਧਿਆਣੇ ਤੋਂ, ਉਹਨਾਂ ਨੇ ਇਹ ਕੱਲ੍ਹ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਹੈ, ਜਿਹੜਾ ਯੁੱਧ ਨਸ਼ਾ ਵਿਰੁੱਧ ਇੱਕ ਚੰਗੀ ਗੱਲ ਹੈ, ਲੇਕਿਨ ਇਹਨੂੰ ਅਮਲੀ ਜਾਮਾ ਤਾਂ ਹੀ ਪਹਿਨਾਇਆ ਜਾ ਸਕਦਾ ਜੇ ਚਿੱਟੇ ਦਾ ਜਿਹੜਾ ਇੱਕ ਵਿਕਲਪ ਦਿੱਤਾ ਜਾ ਸਕੇ। ਤੇ ਉਹਨਾਂ ਨੇ ਭੁੱਕੀ ਤੇ ਅਫੀਮ ਨੂੰ ਲੈ ਕੇ ਇਹ ਵਿਕਲਪ ਦੀ ਚਰਚਾ ਕੀਤੀ ਹੈ ਵੀ ਕੀ ਸਾਡੀ ਸਰਕਾਰ ਕਾਂਗਰਸ ਦੀ ਪੰਜਾਬ 'ਚ ਆਉਂਦੀ ਹੈ ਤਾਂ ਅਸੀਂ ਇੱਥੇ ਚਰਚਾ ਕਰਾਂਗੇ ਕਿ ਚਿੱਟੇ ਦੇ ਵਿਕਲਪ ਦੇ ਤੌਰ ਤੇ ਕੀ ਭੁੱਕੀ ਤੇ ਅਫੀਮ ਦਾ ਵਿਕਲਪ ਹੋ ਸਕਦਾ ਹੈ। ਅਸੀਂ ਇਸ ਮੁੱਦੇ ਤੇ ਅੱਜ ਲੁਧਿਆਣੇ ਡਾਕਟਰ ਇੰਦਰਜੀਤ ਸਿੰਘ ਢਿੰਗਰਾ, ਜਿਹੜੇ ਕਿ ਐਕੂਪੰਕਚਰ ਹਸਪੀਟਲ ਸੇਂਟ ਟਾਬਰੀ ਦੇ ਡਾਇਰੈਕਟਰ ਹੈਗੇ ਨੇ ਤੇ ਇਸ ਮੁੱਦੇ ਨੂੰ ਲੈ ਕੇ ਕਾਫੀ ਆਪਣੇ ਗਿਆਪਨ ਜਿਹੜੇ ਸਰਕਾਰ ਤੱਕ ਦੇ ਚੁੱਕੇ ਨੇ ਤੇ ਡਰੱਗ ਡੀ ਐਡਿਕਸ਼ਨ ਲੈ ਕੇ ਪ੍ਰੋਜੈਕਟ ਵੀ ਚਲਾ ਰਹੇ ਨੇ ਸੈਂਟਰ ਗਵਰਨਮੈਂਟ ਦਾ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਾਨੂੰ ਪਹਿਲਾਂ ਤੁਹਾਡਾ ਸਵਾਗਤ ਹੈ Jagrati Lahar 'ਚ।
ਨਮਸਕਾਰ।
ਇਹ ਮੈਂ ਇਹੀ ਪੁੱਛਣਾ ਚਾਹੁੰਦਾ, ਜਿਹੜਾ ਰਾਜਾ ਵੜਿੰਗ ਨੇ ਇੱਕ ਕੱਲ੍ਹ ਗੱਲ ਕੀਤੀ ਹੈ ਇੱਕ ਇੰਟਰਵਿਊ ਵਿੱਚ ਕਿ ਅਸੀਂ ਸਰਕਾਰ ਆਂਦੀ ਹੈ ਤੇ ਚਿੱਟੇ ਦਾ ਵਿਕਲਪ ਕਾਲਾ ਯਾਨੀ ਕਿ ਅਫੀਮ ਭੁੱਕੀ ਹੋ ਸਕਦੀ ਹੈ, ਇਹ ਤੇ ਚਰਚਾ ਕਰਾਵਾਂਗੇ। ਤੁਹਾਡਾ ਕੀ ਕਹਿਣਾ ਹੈ ਇਹਦੇ ਉੱਤੇ?
ਮੈਂ ਸਭ ਨਾਲੋਂ ਪਹਿਲੇ ਆਪ ਦੇ ਸਰੋਤਿਆਂ ਨੂੰ ਅਸੀਂ ਵਧਾਈ ਦੇਣਾ ਚਾਹਾਂਗੇ ਕਿ ਤੁਸੀਂ ਇਹ ਬਹੁਤ ਅੱਛਾ ਉਪਰਾਲੇ ਕੀਤਾ, ਅੱਜ ਦਾ ਜਿਹੜਾ ਪ੍ਰੋਗਰਾਮ ਰੱਖ ਰਹੇ ਹੋ। ਉਹਦਾ ਕਾਰਨ ਇਹ ਕਿ ਰਾਜਾ ਵੜਿੰਗ ਨੇ ਵੀ ਕਿਹਾ, ਤੁਹਾਨੂੰ ਸਾਹਿਬ ਫੁਲਕਾ ਸਾਹਿਬ ਨੇ ਵੀ ਪਹਿਲੇ ਇਹਦੇ ਭੁੱਕੀ ਤੇ ਅਫੀਮ ਬਾਰੇ ਗੱਲ ਕੀਤੀ ਸੀ। ਮੈਂ ਇੱਥੇ ਦੱਸਣਾ ਚਾਹੂੰਗਾ, ਕੋਟਨਿਸ ਹਸਪੀਟਲ ਪਿਛਲੇ 40-45 ਸਾਲਾਂ ਤੋਂ ਨਸ਼ੇ ਦੇ ਵਿਰੁੱਧ ਇੱਕ ਜੰਗ ਵਾਂਗੂ ਕੰਮ ਕਰ ਰਿਹਾ, ਜਿੱਥੇ ਸਰਕਾਰ ਨੇ ਬਹੁਤ ਹੀ ਅੱਛਾ ਕਦਮ ਚੁੱਕਿਆ ਕਿ ਨਸ਼ੇ ਦੇ ਜਿਹੜੇ ਵੇਚਣ ਵਾਲੇ ਨੇ, ਉਹਨਾਂ ਦੀ ਸਖਤੀ ਕੀਤੀ ਹੈ, ਉਹਨਾਂ ਦੀ ਸਾਰੀ, ਬਟ ਉਹਦੇ ਵਿੱਚ ਵੀ ਅਜੇ ਵੀ ਕਈ ਚੀਜ਼ਾਂ ਸਾਨੂੰ ਠੋਸ ਹੱਲ ਦੀ ਲੋੜ ਹੈ, ਜਿਹਦੇ ਵਿੱਚ ਅਸੀਂ ਇਹ ਨਾ ਕਹੀਏ ਕਿ ਰਾਜਨੀਤੀ ਤੋਂ ਉੱਤੇ ਉੱਠ ਕੇ ਰਾਜਨੀਤੀ ਪਾਰਟੀਆਂ ਨੂੰ ਵੀ ਚਾਹੀਦਾ ਕਿ ਬਿਨਾਂ ਇੱਕ ਦੂਸਰੇ ਦੇ ਉੱਤੇ ਕੀਚੜ ਉਛਾਲਿਆਂ ਅਸੀਂ ਰੀਅਲ ਪੰਜਾਬ ਨੂੰ ਬਚਾਉਣ ਲਈ ਜੋ ਉਪਰਾਲੇ ਕਰਨਾ ਚਾਹੀਦਾ, ਉਹਦਾ ਵੱਲ ਧਿਆਨ ਦਈਏ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਜਨਵਰੀ 2023 ਦੇ ਵਿੱਚ, ਕਿਉਂਕਿ ਸਾਡੇ ਜਨਰਲ ਸੈਕਟਰੀ ਸਰਦਾਰ ਇਕਬਾਲ ਸਿੰਘ IPS officer ਹੈਗੇ, IG police ਵਿੱਚ ਰਿਟਾਇਰ ਹੋਏ ਹਨ, ਸਰਦਾਰ ਜਸਵੰਤ ਸਿੰਘ ਜੀ ਛਾਪਾ ਹੈਗੇ, ਸੋਸ਼ਲ ਵਰਕਰ ਸਾਡੇ ਹਸਪੀਟਲ ਦੇ ਮੈਂਬਰ ਹੈ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪ੍ਰਧਾਨ ਲੁਧਿਆਣੇ ਹੈਗੇ। ਅਸੀਂ ਉਹਨਾਂ ਤਿੰਨਾਂ ਦੇ ਵੱਲੋਂ ਅੱਜ ਪੰਜਾਬ ਸਰਕਾਰ ਦੇ ਹਰ MLA ਨੂੰ, ਸਾਡੇ ਚਾਹੇ ਆਪੋਜੀਸ਼ਨ ਦੇ ਧੜਾ ਸੀ, ਚਾਹੇ BJP ਦੀ ਸੀ, ਚਾਹੇ ਕਾਂਗਰਸ ਦੇ ਸੀ, ਚਾਹੇ ਆਪ ਪਾਰਟੀ ਦੀ ਸੀ, ਅਸੀਂ ਸਿਹਤ ਮੰਤਰੀ ਜੀ ਨੂੰ ਵੀ, ਬਲਬੀਰ ਸਿੰਘ ਹੋਰੀਂ ਨੂੰ ਵੀ ਮਿਲ ਕੇ ਉਹਨਾਂ ਨੂੰ ਆਪਣਾ ਨੁਮਾਇੰਦਾ ਤੇ ਰੀਅਲ ਪ੍ਰੋਬਲਮ ਨੂੰ ਜਿਹੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਔਰ ਉਹਨਾਂ ਦੇ ਇਨੀਸ਼ੀਏਟਿਵ ਦੇ ਨਾਲ ਫਰਵਰੀ ਦੇ ਵਿੱਚ ਉਹਨਾਂ ਨੇ ਇੱਕ ਟਾਈਮ ਵੀ ਦਿੱਤਾ ਸੀ ਕਿ 2 ਮਹੀਨੇ ਲਈ ਅਸੀਂ ਪੰਜਾਬ ਦੇ ਵਿੱਚ ਜਿਹੜੀ ਚਿੱਟੇ ਦੀ ਤੇ ਡਰੱਗ ਦੀ ਸਮੱਸਿਆ ਹੈ, ਉਹਦੇ ਤੇ ਚਰਚਾ ਕਰਾਂਗੇ। ਅਨਫੋਰਚੂਨੇਟਲੀ ਉਸ ਟਾਈਮ ਕੋਈ ਸਾਡੇ ਪ੍ਰੋਬਲਮਸ ਆ ਗਈਆਂ ਸੀ, ਜਿਹੜੀ ਆਪੋਜੀਸ਼ਨ ਪਾਰਟੀਆਂ ਦੇ MLA assembly ਦੇ ਵਿੱਚ ਬਾਈਕਾਟ ਕਰ ਗਏ ਸੀ। ਉਹਨਾਂ ਨੇ ਆਪਣਾ ਵਿਜ਼ਨ ਦਿੱਤਾ ਸੀ ਕਿ ਅਸੀਂ ਚਿੱਟੇ ਦੇ ਉੱਤੇ ਕੀ ਕਰਨਾ ਚਾਹੁੰਦੇ ਹਾਂ। ਸਾਡੀ NGO ਨੇ ਦਿੱਤਾ ਹੈ, ਡਰੱਗ ਐਂਡ ਲੋੜ ਪਈ ਤੇ NDP act ਦੇ ਵਿੱਚ ਵੀ ਅਮੈਂਡਮੈਂਟ ਲੋੜ ਦੇਂਗੇ। ਤੇ ਉਹਨਾਂ ਨੇ ਅਗਲੇ ਸੈਸ਼ਨ ਦੇ ਵਿੱਚ ਇਹਦੀ ਆਵਾਜ਼ ਔਰ ਡਿਸਕਸ਼ਨ ਕਰਨ
ਅੱਛਾ ਡਾਕਟਰ ਸਾਹਿਬ, ਮੇਰਾ ਸਵਾਲ ਇਹ ਹੈ ਕਿ ਚਿੱਟੇ ਦਾ ਜਿਹੜਾ ਵਿਕਲਪ ਹੈ ਉਹ ਕਾਲਾ ਯਾਨੀ ਕਿ ਅਫੀਮ ਕਿੱਦਾਂ ਹੋ ਸਕਦਾ ਹੈ? ਇੱਕ ਨਸ਼ਾ, ਚਿੱਟਾ ਵੀ ਨਸ਼ਾ ਹੈ ਔਰ ਇੱਕ ਅਫੀਮ ਵੀ ਨਸ਼ਾ ਹੈ। ਇਹ ਨਸ਼ੇ ਦਾ ਬਦਲ ਨਸ਼ਾ ਕੀ ਹੈ ਫਿਰ? ਇਹ ਕੀ ਰਵਾਇਤ ਹੈ ਕਿ
ਮੈਂ ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ, ਜਿੱਥੇ ਅਸੀਂ ਨਸ਼ਾ ਮੁਕਤੀ ਕੇਂਦਰ ਚਲਾਉਂਦੇ ਸੀ, ਅਸੀਂ ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ 2005 ਦੇ ਵਿੱਚ ਪੂਰੇ ਪੰਜਾਬ ਸਟੇਟ ਦੇ ਵਿੱਚ ਸਰਵੇ ਕੀਤਾ ਸੀ, ਜਿੱਥੇ HIV AIDS ਦੀ ਭਿਅੰਕਰ ਕਾਲਾ ਪੀਲੀਆ ਬਹੁਤ ਤੇਜ਼ੀ ਨਾਲ ਫੈਲ ਰਿਹਾ ਸੀ, ਤੇ ਜਦੋਂ ਅਸੀਂ ਪੂਰੇ ਦੇਸ਼ ਦੀ ਗੱਲ ਕਰਦੇ ਸੀ ਤੇ 7% ਸੀ, ਔਰ ਕੱਲੇ ਹੀ ਪੰਜਾਬ ਦੀ ਗੱਲ ਕਰਦੇ ਸੀ 9% ਬੱਚੇ ਸਾਡੇ। ਸੋ ਅੰਮ੍ਰਿਤਸਰ ਦੇ ਵਿੱਚ 50% HIV positive ਪਾਏ ਗਏ, ਲੁਧਿਆਣੇ ਦੀ ਗੱਲ ਕਰਦੇ 26% ਪਾਏ ਗਏ, ਬਠਿੰਡਾ, ਤਰਨਤਾਰਨ, ਜਿਹੜਾ ਹਾਈਲਾਈਟ ਹੋਇਆ, ਪੂਰਾ ਵਰਲਡ ਬੈਂਕ ਦੀ ਟੀਮ ਆ ਕੇ ਇੱਥੇ ਬਹਿ ਗਈ, ਉਹਨਾਂ ਨੇ ਸਰਵੇ ਕੀਤਾ। ਸੋ ਚਿੱਟੇ ਤੋਂ ਬਚਾਉਣ ਲਈ ਕਿ ਨਸ਼ਾ ਨਹੀਂ ਛੁੱਟ ਰਿਹਾ, ਨਹੀਂ ਕੰਟਰੋਲ ਕਰ ਪਾ ਰਹੇ, ਘੱਟ ਤੋਂ ਘੱਟ ਬੱਚਿਆਂ ਨੂੰ ਬਿਮਾਰੀਆਂ ਨਾ ਹੋਣ, ਏਡਸ ਨਾ ਹੋਵੇ ਕਾਲਾ, ਉਹਦੇ ਲਈ OST, ਜਿਹਦੇ ਐਡੀਨੋਕ ਹੈ, ਸਿਵਲ ਹਸਪੀਟਲ ਦੇ ਵਿੱਚ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤੀ ਜਾਂਦੀ। ਸਾਡੇ ਵੱਲੋਂ ਵੀ ਅਸੀਂ ਰੈਫਰ ਕਰਦੇ ਹਾਂ। ਤਾਂ ਉਹਦਾ ਇੱਕ ਕਾਰਨ ਸੀ ਕਿ ਉਹ ਜਿਹੜੇ ਐਡੀਨੋਕ ਹੈ, ਉਹਦੇ ਵਿੱਚ ਓਪੀਆਇਡ ਸਬਸਟੀਟਿਊਟ, ਓਪੀਅਮ ਦਾ ਹੀ ਸਬਸਟੀਟਿਊਟ ਹੈ।
ਠੀਕ ਹੈ।
ਦੇਖੋ, ਸਰਕਾਰ ਆਪ ਪੈਸੇ ਦੇ ਕੇ ਫ੍ਰੀ ਗੋਲੀਆਂ ਪ੍ਰੋਵਾਈਡ ਕਰ ਰਹੀ ਹੈ ਤਾਂ ਕਿ ਇਹ ਬਿਮਾਰੀਆਂ ਤੋਂ ਬਚਣ। ਤੇ ਸਰਕਾਰ ਦਾ ਇਹ ਵੀ ਇੱਕ ਚਿੱਟਾ ਸੀ ਕਿ ਅਸੀਂ ਇਹ ਗੋਲੀਆਂ ਦੇਵਾਂਗੇ ਔਰ ਇੱਕ ਲੈਵਲ ਤੇ ਲਿਆ ਕੇ ਉਹਨਾਂ ਨੂੰ ਇੰਜੈਕਸ਼ਨ ਨਹੀਂ ਲਾਣਗੇ, ਇੰਜੈਕਸ਼ਨ ਨਹੀਂ ਲਾਉਣ ਦੇ ਕਾਰਨ ਬਿਮਾਰੀਆਂ ਘੱਟ ਹੋਣਗੀਆਂ, ਸੇਵਿੰਗ ਘੱਟ ਹੋਏਗੀ ਤੇ ਹੌਲੀ ਹੌਲੀ ਅਸੀਂ ਇਹਨਾਂ ਨੂੰ ਨਸ਼ਾ ਮੁਕਤੀ ਵੱਲ ਲੈ ਜਾਵਾਂਗੇ। ਬਟ ਅੱਜ ਦੇ ਵਿੱਚ ਅਸੀਂ 24-25 ਸ਼ੁਰੂ ਹੋ ਗਿਆ, ਉਹਦੇ ਵਿੱਚ ਪਿਛਲੇ ਸਾਲ ਦੇ ਆਂਕੜੇ ਆਏ, ਅਜੇ ਤੱਕ ਨੰਬਰ ਵਧਿਆ। ਜਿਹੜੀਆਂ ਸਿਵਲ ਹਸਪੀਟਲ ਦੇ ਵਿੱਚ ਸਾਡੇ ਇੱਕ ਜਗ੍ਹਾ ਸੀ OST ਦਿੰਦੇ ਸੀ, ਅੱਜ 10 ਸੈਂਟਰ ਹੈਗੇ ਸਾਡੇ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਪੰਜਾਬ ਏਡਜ਼ ਕੰਟਰੋਲ ਸੁਸਾਇਟੀ ਚਲਾ ਰਹੀ ਹੈ, ਜਿੱਥੇ ਅਸੀਂ ਬਿਮਾਰੀਆਂ ਨੂੰ ਬਚਾਉਣ ਦੇ ਲਈ, ਏਡਸ ਦੇ ਵਿੱਚ ਠੱਲ੍ਹ ਪਾਉਣ ਲਈ ਕਾਫੀ ਹੱਦ ਤੱਕ ਕਾਮਯਾਬੀ ਲਿੱਤੀ, ਪਰ ਪ੍ਰੋਬਲਮ ਜਿਹੜੀ ਹੈ ਗਰਾਊਂਡ ਦੇ ਉੱਪਰ ਬਹੁਤ ਤੇਜ਼ੀ ਨਾਲ ਹੈ।
ਉਹੀ ਡਾਕਟਰ
ਜਦੋਂ ਚਿੱਟੇ ਦੀ ਗੱਲ ਕਰਦੇ ਹਾਂ, ਹੁਣ ਸਵਾਲ ਇਹ ਉੱਠਦਾ ਹੈ, ਇਹਦਾ ਸਬਸਟੀਟਿਊਟ ਕੀ ਹੈ? ਉਹ ਐਡੀਨੋਕ ਨਾਲ ਵੀ ਅਸੀਂ ਬਿਮਾਰੀਆਂ ਤਾਂ ਬਚਾ ਰਹੇ ਹਾਂ, ਬਟ ਨਸ਼ਾ ਮੁਕਤੀ ਨਹੀਂ ਕਰ ਸਕੇ। ਅੱਜ ਜ਼ਰੂਰਤ ਹੈ ਜਿੱਥੇ ਪੰਜਾਬ ਸਰਕਾਰ ਨੇ ਇਹ ਉਪਰਾਲੇ ਕੀਤਾ ਹੈ। ਉਸ ਕੱਲ੍ਹ ਹੀ ਮੈਂ ਬਲਬੀਰ ਸਿੰਘ ਜੀ ਦਾ ਵੀ, ਹੈਲਥ ਮਿਨਿਸਟਰ ਸਾਹਿਬ ਦਾ ਵੀ ਇੱਕ ਸਟੇਟਮੈਂਟ ਸੁਣ ਰਿਹਾ ਸੀ ਕਿ ਅਸੀਂ ਮੁਹਾਲੀ ਵਿੱਚ ਕੇਂਦਰ ਖੋਲਾਂਗੇ, ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਪੇਸ਼ੈਂਟ ਨੂੰ ਜਿਹੜੇ ਨਸ਼ਾ ਲੈ ਰਹੇ ਉਹਨਾਂ ਨੂੰ ਨਸ਼ਾ ਮੁਕਤੀ ਕਰਾਂਗੇ। ਤਾਂ ਉਹ ਇੱਕ ਅੱਛਾ ਉਪਰਾਲਾ ਹੈ, ਬਹੁਤ ਐਪਰੀਸ਼ੀਏਬਲ ਹੈ, ਪਰ ਮੈਂ ਇੱਥੇ ਕਹੂੰਗਾ ਇਹਦਾ ਠੋਸ ਹੱਲ ਦੀ ਜ਼ਰੂਰਤ ਹੈ। ਠੋਸ ਹੱਲ ਕੀ ਹੈ? ਅਗਰ ਆਪਾਂ 35 ਸਾਲ ਪਹਿਲੇ ਚਲੇ ਜਾਈਏ, ਪੰਜਾਬ ਸਰਕਾਰ ਵੱਲੋਂ ਸਿਵਲ ਸਰਜਨ ਆਫਿਸ ਦੇ ਵਿੱਚ ਕਾਰਡ ਬਣਦੇ ਸੀ ਭੁੱਕੀ ਤੇ ਔਰ ਓਪੀਅਮ ਦੇ ਕਾਰਡ ਮਿਲਦੇ।
ਠੇਕੇ ਕੋਟਾ ਲੱਗਾ।
ਕੋਟਾ ਲੱਗਾ ਹੋਇਆ ਸੀ, ਜਿੰਨਾ ਉਹ ਜੋ ਲੈਂਦਾ ਸੀ, ਉਹ ਪੈਸੇ ਦੇ ਕੇ ਉਹ ਕਾਰਡ ਦੇ ਨਾਲ ਮਾਲ ਲੈਂਦਾ ਸੀ। ਠੀਕ ਹੈ, ਉਹ ਉਹਨਾਂ ਨੂੰ ਛੱਡਣਾ। ਅੱਜ ਕਾਰਨ ਕੀ ਹੈ, ਕਿਉਂ ਐਡਵੋਕੇਸੀ ਹੋ ਰਹੀ ਹੈ ਕਿ ਓਪੀਅਮ ਦੇ ਦਿਓ? ਅਸੀਂ ਵੀ ਉਹੀ ਲੈਟਰ ਦੇ ਰਾਹੀਂ ਇਹੀ ਦਿੱਤਾ ਸੀ ਕਿ ਅਗਰ ਤਿੰਨ ਚੀਜ਼ਾਂ, ਚਿੱਟੇ ਤੋਂ ਨੌਜਵਾਨ ਪੀੜ੍ਹੀ ਖਸੀ ਹੋ ਰਹੀ ਹੈ, ਨਾਮੁਮਕਿਨ ਹੋ ਰਹੀ ਹੈ, IFC centre ਜਿੰਨੇ ਜ਼ਿਆਦਾ ਜ਼ਿਆਦਾ ਖੁੱਲ੍ਹਣ, ਬੱਚੇ ਡਿਲੀਵਰੀ ਪੈਦਾ ਬੱਚੇ ਕਰਨ ਦੇ ਕਾਬਿਲ ਨਹੀਂ ਰਹੇ, ਯੂਥ ਉੜ ਰਿਹਾ। ਜਿਹੜਾ ਪੜ੍ਹਿਆ ਲਿਖਿਆ ਪੈਸੇ ਵਾਲਾ ਬੰਦਾ ਹੈਗਾ, ਉਹਨੇ ਆਪਣੇ ਬੱਚਿਆਂ ਨੂੰ ਚਿੱਟਿਆਂ ਤੋਂ ਬਚਾਉਣ ਲਈ ਬਾਹਰ ਵਿਦੇਸ਼ਾਂ 'ਚ ਭੇਜਤਾ। ਹੁਣ ਵਿਦੇਸ਼ਾਂ ਦਾ ਵੀ ਹਾਲ ਆਪਣੇ ਸਾਹਮਣੇ ਹੀ ਆ ਰਿਹਾ ਹੈ। ਜਿਨ੍ਹਾਂ ਕੋਲ ਨਹੀਂ ਹੈ, ਉਹ ਇੱਥੇ ਨਸ਼ੇ ਦੇ ਵਿੱਚ ਲੱਗ ਗਏ। ਕਾਰਨ ਇਹ ਹੈ ਕਿ ਅੱਜ ਅਸੀਂ ਪੰਜਾਬ ਦੀ ਯੁਵਾ ਪੀੜ੍ਹੀ ਨੂੰ ਬਚਾਉਣ ਲਈ ਆਪ ਸਰਕਾਰ ਨੇ ਬਹੁਤ ਅੱਛਾ ਉਪਰਾਲੇ ਕੀਤਾ ਹੈ। ਥੋੜ੍ਹੀ ਜਿਹਾ ਇਹਨੂੰ ਗਰਾਊਂਡ ਦੇ ਉੱਤੇ ਲੈਣ ਦੀ ਲੋੜ ਹੈ। ਮੈਂ ਪਹਿਲੇ ਵੀ ਰਿਕੁਐਸਟ ਉਹਨਾਂ ਨੂੰ ਕੀਤੀ ਸੀ, ਆਪਣੇ ਸੀਐਮ ਸਾਹਿਬ ਨੂੰ ਵੀ ਲੈਟਰ ਭੇਜਿਆ ਸੀ, ਹੈਲਥ ਮਿਨਿਸਟਰ ਨੂੰ ਦਿੱਤਾ ਸੀ ਕਿ ਉਹਦਾ ਰਿਐਲਿਟੀ ਹੈ। ਰਿਐਲਿਟੀ ਦੋ ਚੀਜ਼ਾਂ ਹੈ। ਮੈਂ ਇੱਥੇ ਕਹਿਣਾ ਚਾਹੁੰਦਾ, ਦੋ ਬੋਟਲ ਸ਼ਰਾਬ ਹੋਵੇ ਤੇ ਕੋਈ ਐਕਸਾਈਜ਼, ਕੋਈ ਐਫਆਈਆਰ ਨਹੀਂ ਹੁੰਦੀ। ਜਦਕਿ ਓਪੀਐਮ, ਅਫੀਮ ਜਾਂ ਡੋਡੇ ਜਾਂ ਚਿੱਟਾ ਫੜਿਆ ਜਾਂਦਾ ਤਾਂ ਉਹਦੇ ਤੇ ਐਫਆਈਆਰ। ਅਗਰ ਦੋ ਬੋਤਲ ਸ਼ਰਾਬ ਦਾ ਨਸ਼ੇ ਦਾ ਐਨਾਲਾਈਸਿਸ ਕੀਤਾ ਜਾਏ, ਅਸੀਂ ਕਰਵਾਇਆ, ਓਪੀਐਮ ਦਾ ਕੀਤਾ ਜਾਏ ਤਾਂ ਕਰਾਇਆ, ਚਿੱਟੇ ਦਾ ਕੀਤਾ ਜਾਏ ਤੇ ਜਦ 5 ਗ੍ਰਾਮ, ਠੀਕ ਹੈ, ਸਮੈਕ। ਨੰਬਰ 2, ਦੂਜੇ ਪਾਸੇ ਆ ਜਾਈਏ, ਅੱਧਾ ਕਿਲੋ ਭੁੱਕੀ, ਜਿਹਨੂੰ ਆਪਾਂ ਡੋਡੇ ਕਹਿੰਦੇ ਆ, ਤੇ 5 ਗ੍ਰਾਮ ਓਪੀਐਮ।
ਓਪੀਐਮ।
ਤਿੰਨਾਂ ਦੀ ਨਸ਼ੇ ਦੀ ਮਾਤਰਾ ਇਕੁਇਵਲੈਂਟ ਹੈ। ਦੋ ਬੋਤਲ ਸ਼ਰਾਬ ਦੇ ਵਿੱਚ ਹੁੰਦਾ, ਜਦੋਂ ਦੋ ਬੋਤਲ ਸ਼ਰਾਬ ਰੱਖਣ ਤੇ ਘਰ ਤੁਹਾਡੇ ਤੇ ਕੋਈ ਐਕਟ ਨਹੀਂ ਲੱਗਦਾ, ਤੇ ਅਫੀਮ ਦੇ ਉੱਤੇ ਤੇ ਡੋਡਿਆਂ ਦੇ ਉੱਤੇ ਜਾਂ ਚਿੱਟੇ ਦੇ ਉੱਤੇ ਕਿਉਂ? ਮੈਂ ਤੇ ਇਹ ਵੀ ਆਪਣੇ ਤੁਹਾਡੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੂੰਗਾ, ਪਿੱਛੇ ਕੈਨੇਡਾ ਨੇ ਵੀ ਫ੍ਰੀ ਕਰਤਾ, 5 ਗ੍ਰਾਮ ਤੱਕ ਜਿਨ੍ਹਾਂ ਨੂੰ ਹੈਗਾ ਕਿ ਉਹਨਾਂ ਉੱਤੇ ਕੋਈ ਐਫਆਈਆਰ, ਕੋਈ ਕੇਸ ਨਹੀਂ ਹੋਏਗਾ। ਉਹਨਾਂ ਨੂੰ ਕਾਉਂਸਲਿੰਗ ਕਰਕੇ ਅਸੀਂ ਡੀਟੌਕਸੀਫਿਕੇਸ਼ਨ ਵੱਲ ਉਹ ਵੀ ਲੈ ਜਾ ਰਹੇ। ਤੇ ਮੈਂ ਇਹ ਕਹੂੰਗਾ ਕਿ ਅਸੀਂ ਵਿਦੇਸ਼ਾਂ ਨੂੰ ਵੀ ਇਸ ਚੀਜ਼ ਨੂੰ ਲੈ ਕੇ ਸਿੱਖਿਆ ਲਈਏ ਤੇ ਆਪਣੇ ਨੌਜਵਾਨ ਪੀੜ੍ਹੀ ਨੂੰ ਬਚਾਉਣ ਲਈ ਕੋਈ ਉਪਰਾਲੇ ਕੀਤਾ ਹੈ। ਜੋ ਰਾਜਾ ਵੜਿੰਗ ਨੇ ਕੱਲ੍ਹ ਕਿਹਾ ਹੈ, ਠੀਕ ਹੈ, ਆਪੋਜੀਸ਼ਨ ਪਾਰਟੀ ਦੇ, ਬਟ ਇੱਕ ਅੱਛਾ ਉਹਨਾਂ ਨੇ ਚਰਚਾ ਲਈ ਕਿਹਾ, ਚਰਚਾ ਦੀ ਜ਼ਰੂਰਤ ਹੈ। ਮੈਂ ਬੈਠਾ, ਮੇਰੀ ਸਰਕਾਰ, ਮੇਰੀ ਮੈਨੇਜਮੈਂਟ, ਅਸੀਂ ਜੋ ਆਪਣੇ ਪਿਛਲੇ 40-45 ਸਾਲ ਦੇ ਤਜਰਬੇ ਨੂੰ ਵੀ ਅਸੀਂ ਚਾਹਾਂਗੇ ਕਿ ਅਸੀਂ ਤੁਹਾਨੂੰ ਐਕਸਪੋਜ਼ ਕਰੀਏ ਤਾਂ ਕਿ ਉਹਨਾਂ ਨੂੰ ਦੱਸ ਸਕੀਏ, ਜਾਣਕਾਰੀ ਦੇ ਕੇ ਅਸੀਂ ਕਿਵੇਂ। ਮੈਂ
ਤੇ ਹੁਣ ਡਾਕਟਰ ਸਾਹਿਬ, ਕੋਈ ਅੱਗੇ ਸਰਕਾਰ ਨੂੰ ਵੀ ਹੁਣ ਚੱਲੀ ਗੱਲ ਫੇਰ ਚੱਲੀ ਹੈ ਕਿ ਸਰਕਾਰ ਨੂੰ ਫੇਰ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ?
ਅਸੀਂ ਕੱਲ੍ਹ ਹੀ ਮੇਰੇ ਜਨਰਲ ਸੈਕਟਰੀ ਸਾਹਿਬ ਨਾਲ ਰਾਤੀ ਗੱਲ ਹੋਈ ਹੈ। ਅਸੀਂ ਫਿਰ ਜਲਦੀ ਹੀ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ ਕਰਾਂਗੇ। ਉਸ ਤੋਂ ਪਹਿਲੇ ਸਾਰੇ ਹੀ ਐਮਐਲਏ ਸਾਹਿਬ ਨੂੰ ਤੇ ਸੀਐਮ ਸਾਹਿਬ ਤੇ ਹੈਲਥ ਮਿਨਿਸਟਰ ਨੂੰ ਫਿਰ ਰਿਪਰੈਜ਼ੈਂਟੇਸ਼ਨ ਦੇਵਾਂਗੇ ਕਿ ਅਗਰ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਜੋ ਅਸੀਂ ਕਰਨਾ ਹੀ ਹੈ, ਜਿਹਦਾ ਸਾਡਾ ਏਮ ਹੈ, ਤੇ ਪਹਿਲੀ ਗੱਲ ਕੁਝ ਅਮੈਂਡਮੈਂਟ ਐਨਡੀਪੀ ਐਕਟ ਦੇ ਵਿੱਚ ਕਰਨ ਦੀ ਲੋੜ ਹੈ। ਨੰਬਰ 2, ਅਗਰ ਨਸ਼ਾ ਮੁਕਤੀ ਲਈ ਅਸੀਂ ਐਡੀਨੌਕ ਦੇ ਸਕਦੇ ਹਾਂ, ਓਪੀਐਮ ਸਬਸਟੀਟਿਊਟ ਪੈਸੇ ਨਾਲ ਦੇ ਸਕਦੇ ਹਾਂ, ਤੇ ਅਗਰ ਉਹ ਚਿੱਟੇ ਤੋਂ ਬਚਾਉਣ ਲਈ ਅਗਰ ਫ੍ਰੀ ਓਪੀਐਮ ਤੇ ਆਪਾਂ ਭੁੱਕੀ ਦੇ ਡੋਡੇ ਦੇ ਕਾਰਡ ਬਣਾ ਦਈਏ, ਕਿਉਂਕਿ ਸਾਰੇ ਬੱਚੇ ਰਜਿਸਟਰਡ ਹੈਗੇ ਨੇ। ਸੈਂਟਰਲ ਗਵਰਨਮੈਂਟ ਨੂੰ ਲਿਸਟ ਜਾਂਦੀ ਹੈ, ਸਟੇਟ ਗਵਰਨਮੈਂਟ ਨੂੰ ਵੀ ਜਾਂਦੀ ਹੈ।
ਠੀਕ ਹੈ।
ਇਹ ਕੋਈ ਲੁਕੋ ਨਹੀਂ ਹੈ ਕਿ ਬੱਚੇ ਜਿਹੜੇ ਨਸ਼ਾ ਲੈ ਰਹੇ ਨੇ। ਠੀਕ ਹੈ, ਫੜ ਕੇ ਤੁਸੀਂ ਜੇਲ੍ਹਾਂ 'ਚ ਪਾ ਰਹੇ ਹੋ, ਜੇਲ੍ਹਾਂ ਵਿੱਚ ਵੀ ਬਰਡਨ ਵੱਧ ਰਿਹਾ, ਕੋਰਟ ਕਚਹਿਰੀਆਂ ਦੇ ਵੀ ਬਰਡਨ, ਡੋਮੈਸਟਿਕ ਵਾਇਲੈਂਸ ਵੀ ਵੱਧ ਰਹੀ ਹੈ, ਚੋਰੀ ਚਕਾਰੀ, ਸਮੈਕਿੰਗ ਤਾਂ ਬਹੁਤ ਆਮ ਹੀ ਹੋ ਗਈ ਹੈ। ਉਹਦਾ ਕਾਰਨ ਹੈ ਕਿ ਜਦੋਂ ਕਿਸੇ ਬੱਚੇ ਨੂੰ ਤੋੜ ਲੱਗੀ ਹੁੰਦੀ ਹੈ ਤੇ ਉਹ ਤੋੜ ਦੀ ਪੂਰਤੀ ਲਈ ਉਹਨੂੰ ਪੈਸਾ ਕਿਤੋਂ ਨਾ ਕਿਤੋਂ ਖੋਹਣਾ ਹੀ ਹੈ।
ਠੀਕ ਗੱਲ ਹੈ ਡਾਕਟਰ ਸਾਹਿਬ।
ਸੋ ਇਸ ਚੀਜ਼ ਨੂੰ ਜਿੱਥੇ ਕ੍ਰਾਈਮ ਨੂੰ ਰੋਕਾਂਗੇ, ਅਗਰ ਪੰਜਾਬ ਦੀ ਡਿਵੈਲਪਮੈਂਟ ਨੂੰ ਅੱਗੇ ਲੈ ਜਾਣਾ ਚਾਹੁੰਦੇ ਹਾਂ, ਸਭ ਤੋਂ ਵੱਡੀ ਜ਼ਰੂਰਤ ਹੈ ਇਹਦਾ ਸਬਸਟੀਟਿਊਟ ਦੇ ਲਈ। ਮੈਂ ਤਾਂ ਇਹ ਕਿਹਾ ਸੀ, ਮੈਨੂੰ ਕਿਸੇ ਜਦੋਂ ਗੱਲ ਹੋਈ ਕਿ ਕਿਸੇ ਮੈਨੂੰ ਸੀਨੀਅਰ ਅਫੀਸਰ ਦਾ ਮੈਂ ਨਾਂ ਨਹੀਂ ਲੈਣਾ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਿਹੜੇ ਪ੍ਰੋਜੈਕਟ ਚਲਾ ਰਹੇ ਹੋ ਬੰਦ ਹੋ ਜਾਣਗੇ। ਮੈਂ ਕਿਹਾ ਜੀ, ਮੈਂ ਇਹ ਪ੍ਰੋਜੈਕਟਾਂ ਦੇ ਵਾਸਤੇ ਇੰਟਰਸਟਿਡ ਨਹੀਂ ਹਾਂ, ਮੈਂ ਇੱਕ ਸਮਾਜਿਕ ਸੰਸਥਾ ਚਲਾਉਣਾ, ਮੇਰਾ ਕੰਮ ਸਮਾਜ ਨੂੰ ਬਚਾਉਣਾ ਹੈ, ਠੀਕ ਹੈ। ਉਸ ਜਿਹੜੀਆਂ ਫੈਮਿਲੀ ਦੇ ਵਿੱਚ ਇਹ ਪ੍ਰੋਬਲਮਸ ਹੈ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਡਾਕਟਰ ਓਬਰਾਏ, ਐਸਪੀ ਓਬਰਾਏ ਸਾਹਿਬ ਦਾ ਰਿਣੀ ਹਾਂ ਕਿ ਉਹਨਾਂ ਨੇ ਸਿਲਾਈ ਸੈਂਟਰ ਸਾਨੂੰ ਔਰ ਟ੍ਰੇਨਿੰਗ ਸੈਂਟਰ ਦਿੱਤਾ ਹੈ, ਜਿਹਦੇ ਕਢਾਈ ਤੇ ਸਿਖਾਈ ਅਸੀਂ ਬੀਬੀਆਂ ਨੂੰ ਸਿਖਾਉਂਦੇ ਹਾਂ, ਉਹਨਾਂ ਦੇ ਪਰਿਵਾਰ ਦੀ ਬੱਚੀਆਂ ਨੂੰ, ਬੀਬੀਆਂ ਨੂੰ ਸਿਖਾ ਕੇ ਰੀਹੈਬਿਲਿਟੇਟ ਕਰ ਰਹੇ ਹਾਂ ਤਾਂ ਕਿ ਉਹ ਆਪਣੇ ਕਿੱਤੇ ਨਾਲ ਕੰਮ ਕਰ ਸਕਣ।
ਬਹੁਤ ਵਧੀਆ ਡਾਕਟਰ ਸਾਹਿਬ।
ਸੋ ਅਸੀਂ ਅੱਜ ਇਹ ਚਾਹੁੰਦੇ ਹਾਂ ਕਿ ਉਹਨਾਂ ਬੱਚਿਆਂ ਨੂੰ ਬਚਾਇਆ ਵੀ ਜਾ ਸਕੇ।
ਬਿਲਕੁਲ, ਬਿਲਕੁਲ।
ਮੈਂ ਜਿਸ ਇਲਾਕੇ 'ਚ ਬੈਠਾ, ਸਾਡਾ ਇਲਾਕਾ ਦਾ ਆਸੇ-ਪਾਸੇ ਪੀਰੂ ਬੰਦਾ ਇਲਾਕਾ ਹੈ, ਬਹੁਤ ਜ਼ਿਆਦਾ ਹੈਗਾ, ਪ੍ਰੋਬਲਮਸ ਹੈਗੀਆਂ। ਜਿਹੜੀ ਮੋਬਾਈਲ ਵਿਕ ਰਿਹਾ ਹੈ, ਹਾਂ ਠੀਕ ਹੈ, ਸਖਤੀ ਹੋਈ, ਵਿਕਣਾ ਮਿਲਣਾ ਘਟ ਗਿਆ, ਬਟ ਉਹਦੇ ਨਾਲ ਕੁਝ ਮਾਰਕੀਟ ਦੇ ਰੇਟ ਵੀ ਵਧੇ ਹੈਗੇ। ਆਪਾਂ ਇਹ ਕਹੀਏ, ਕਿਉਂਕਿ ਬੁਰਾਈ ਹਮੇਸ਼ਾ ਖਤਮ ਨਹੀਂ ਹੋ ਸਕਦੀ, ਸਿਰਫ ਆਪਾਂ ਇਹਨੂੰ ਰੋਕਣ ਦੀ ਲੋੜ ਹੈ, ਘਟਾਉਣ ਦੀ ਲੋੜ ਹੈ। ਸੋ ਇਹਦਾ ਸਬਸਟੀਟਿਊਟ ਜੋ ਮੇਰੀ ਇੱਕ ਹੈ ਕਿ ਭਾਰਤ ਸਰਕਾਰ ਦੇ ਵੱਲੋਂ 600 ਦੇ ਕਰੀਬ ਪੂਰੇ ਡੀ ਐਡਿਕਸ਼ਨ ਸੈਂਟਰ ਪੂਰੇ ਦੇਸ਼ 'ਚ ਚੱਲਦੇ, ਸਾਡੇ ਵੀ ਚੱਲਦੇ ਸੀ। ਉਸ ਡੀ ਐਡਿਕਸ਼ਨ ਸੈਂਟਰ 2010 ਦੇ ਵਿੱਚ ਕੁਝ ਨਿਯਮਾਂ ਦੇ ਵਿੱਚ ਲਾਇਸੈਂਸ ਦੇਣ ਦੇ ਲਈ ਪੰਜਾਬ ਤੇ ਹਰਿਆਣਾ ਵਿੱਚ ਇੱਕ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਸਾਈਕੈਟ੍ਰਿਸਟ ਮਸਟ ਕੀਤਾ ਗਿਆ। ਮੈਂ ਆਪ ਜੀ ਚੈਨਲ ਦੇ ਰਾਹੀਂ ਦੱਸਣਾ ਚਾਹਾਂਗਾ, ਨਸ਼ਾ ਇੱਕ ਮਾਨਸਿਕ ਰੋਗ ਨਹੀਂ ਹੈ, ਇਹ ਸਮਾਜਿਕ ਬੁਰਾਈ ਹੈ ਜੋ ਚਾਅ ਚਾਅ ਦੇ ਵਿੱਚ ਬੰਦਾ ਫਸ ਜਾਂਦਾ ਹੈ ਤੇ ਉਹਦੇ ਵਿੱਚ ਜਿਹੜਾ ਹੈ, ਇਸ ਕਰਕੇ ਇਹਨੂੰ ਮੈਂਟਲ ਹੈਲਥ ਦੇ ਵਿੱਚ ਨਾ ਲੈ ਕੇ ਇੱਕ ਸਾਈਕੈਟ੍ਰਿਸਟ ਦੀ ਲੋੜ ਨਹੀਂ, ਜਨਰਲ ਮੈਡੀਕਲ, ਸਾਡੇ ਜਿਹੜੇ ਦੂਜੇ ਰਵਾਇਤੀ ਚਿਕਿਤਸਾ ਪੱਧਤੀ ਹੈ, ਹੋਮੋਪੈਥੀ ਹੈ, ਆਯੁਰਵੈਦਿਕ ਹੈ, ਐਕੂਪੰਕਚਰ ਰਾਹੀਂ ਅਸੀਂ ਨਸ਼ਾ ਮੁਕਤੀ ਵਧੀਆ ਢੰਗ ਨਾਲ ਕਰ ਸਕਦੇ ਹਾਂ।
ਸਾਈਕੈਟ੍ਰਿਸਟ ਦੀ ਲੋੜ ਨਹੀਂ ਹੈ।
ਮੈਂ ਤੁਹਾਡੇ ਚੈਨਲ ਰਾਹੀਂ ਉਦੋਂ ਵੀ ਇਹੀ ਕਿਹਾ ਸੀ, ਅੱਜ ਵੀ ਇਹੀ ਕਹਿਣਾ ਕਿ ਅਗਰ ਮੈਨੂੰ ਇੱਕ ਸੈਂਟਰ ਦੀ ਡਿਊਟੀ ਦਿੱਤੀ ਜਾਏ ਤੇ ਮੈਂ ਰਵਾਇਤੀ ਚਿਕਿਤਸਾ ਪੱਧਤੀਆਂ ਨਾਲ ਚਿੱਟੇ ਵਿੱਚ ਬੱਚੇ ਜਿਹੜੇ ਸਾਡੇ ਫਸ ਗਏ, ਉਹਨਾਂ ਦਾ ਇਲਾਜ ਕਰਨ ਵਿੱਚ ਸਮਰੱਥ ਹਾਂ ਔਰ ਅਸੀਂ ਰਿਜ਼ਲਟ ਦੇ ਸਕਦੇ ਹਾਂ।
ਤਾਂ ਕਿ ਅਸੀਂ ਪੰਜਾਬ ਦੀ ਯੂਥ ਨੂੰ ਬਚਾ ਸਕੀਏ, ਪੰਜਾਬ ਨੂੰ ਤਰੱਕੀ ਲੈ ਜਾਏ। ਮੈਂ ਸੋਚਦਾ ਤੁਹਾਡੇ ਚੈਨਲ ਰਾਹੀਂ ਸਾਡੀ ਸਰਕਾਰ, ਸਾਡੇ ਸਿਹਤ ਮੰਤਰੀ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਐਮਐਲਏ ਸਾਹਿਬ ਵੀ ਚਾਹੁੰਦੇ ਨੇ, ਚੌਧਰੀ ਮੌਲਾਨਾ ਬੱਗਾ ਜੀ, ਸਾਡਾ ਇਲਾਕਾ ਸਾਫ਼ ਹੋਵੇ। ਉਹਨਾਂ ਦਾ ਹਮੇਸ਼ਾ ਇਹੀ ਉਪਰਾਲਾ ਹੁੰਦਾ ਹੈ ਕਿ ਅਸੀਂ ਕਿਵੇਂ ਆਪਣੇ ਏਰੀਆ ਨੂੰ, ਲੁਧਿਆਣਾ ਨੂੰ ਵਿਕਾਸ ਦੇ ਨਾਲ ਨਾਲ ਨਸ਼ਾ ਮੁਕਤੀ ਵੀ ਕਰੀਏ। ਤਾਂ ਮੈਂ ਇਹੀ ਚਾਹੂੰਗਾ ਕਿ ਇੱਕ ਟ੍ਰਾਇਲ ਬੇਸ ਦੇ ਤੌਰ ਤੇ ਵੀ ਚਾਹੇ ਲਿਆ ਜਾਏ ਔਰ ਇਹਦੇ ਲਈ ਅਸੈਂਬਲੀ ਵਿੱਚ ਫਿਰ ਦੁਬਾਰਾ ਇੱਕ ਟਾਈਮ ਫਿਕਸ ਕੀਤਾ ਜਾਏ ਔਰ ਹੋ ਸਕੇ ਤਾਂ ਸਾਡੀ ਜ਼ਰੂਰਤ ਹੋਈ ਤੇ ਐਨਜੀਓ ਨੂੰ ਵੀ ਬੁਲਾਇਆ ਜਾਏ, ਜੋ ਸਾਡੇ ਐਕਸਪੀਰੀਅੰਸ ਹੈ, ਉਹਦੇ ਵਿੱਚ ਚਰਚਾ ਕੀਤੀ ਜਾਏ। ਔਰ ਚਰਚਾ, ਮੈਂ ਫਿਰ ਜਦੋਂ ਚਰਚਾ ਅਫੀਮ ਤੇ ਭੁੱਕੀ ਦੀ ਗੱਲ ਆਉਂਦੀ ਹੈ, ਫਿਰ ਫੁਲਕਾ ਸਾਹਿਬ ਨੇ ਖੇਤੀ ਦੀ ਗੱਲ ਆ ਗਈ ਸੀ। ਖੇਤੀ, ਪੰਜਾਬ ਦੇ ਵਿੱਚ ਖੇਤੀ ਨਹੀਂ ਹੋ ਸਕਦੀ। ਮੈਂ ਦੱਸਣਾ ਚਾਹੁੰਦਾ, ਮੈਂ ਸਾਰੀ ਸਟੱਡੀ ਕੀਤੀ ਹੈ, ਉਹਦਾ ਰੀਜ਼ਨ ਹੈ ਕਿ ਬਾਰਡਰ ਸਟੇਟ ਹੈਗੀ, ਉਹਦੇ ਵਿੱਚ ਕਈ ਪ੍ਰੋਬਲਮਸ ਹੈਗੀਆਂ, ਯੂਪੀ ਵਗੈਰਾ ਸਾਰੀਆਂ ਆਉਂਦੀਆਂ, ਪਰ ਅਸੀਂ ਭੁੱਕੀ ਤੇ ਅਫੀਮ ਮੈਂ ਫ੍ਰੀ ਦੇਣ ਵਾਸਤੇ ਵੀ ਨਹੀਂ ਕਹਿ ਰਿਹਾ। ਜਦੋਂ ਅਸੀਂ ਐਡੀਨੋਕ ਸਰਕਾਰ ਆਪਣੇ ਕੋਲੋਂ ਪੈਸੇ ਖਰਚ ਕੇ ਫ੍ਰੀ ਦੇ ਸਕਦੀ ਹੈ, ਤੇ ਅਗਰ ਭੁੱਕੀ ਔਰ ਅਫੀਮ ਜਿਹੜਾ ਬੰਦਾ ਬੱਚਾ ਚਿੱਟਾ ਲੈਂਦਾ ਹੈ, ਉਹ 2-3 ਹਜ਼ਾਰ ਰੁਪਏ ਖਰਚਦਾ ਹੈ, ਤੇ ਉਹ 200-400, 500 ਦੀ ਅਫੀਮ ਤੇ ਭੁੱਕੀ ਵੀ ਪੈਸੇ ਦੇ ਕੇ ਲੈ ਸਕਦਾ ਹੈ। ਔਰ ਜਦੋਂ ਅਸੀਂ ਇਹਨਾਂ ਨੂੰ ਇਸ ਰਵਾਇਤੀ ਨਸ਼ੇ ਵੱਲ ਜੋੜਾਂਗੇ, ਇਹ ਨਾ ਸੋਚੋ ਕਿ ਬੰਦਾ ਇਹ ਇੱਕ ਨਸ਼ਾ ਹਟਾ ਕੇ ਅਸੀਂ ਦੂਜੇ ਨੂੰ ਐਡਵੋਕੇਸੀ ਕਰ ਰਹੇ, ਨਹੀਂ। ਇੱਕ ਟਾਈਮ ਸਮੁੰਦਰ ਵਿੱਚ ਅਸੀਂ ਡੁੱਬ ਰਹੇ ਹਾਂ, ਤੇ ਅਗਰ ਸਮੁੰਦਰ ਤੋਂ ਕੱਢ ਕੇ ਅਗਰ ਬੱਚਿਆਂ ਨੂੰ ਛੱਪੜ ਵੱਲ ਲੈ ਜਾਵਾਂਗੇ ਤੇ ਅਸੀਂ ਉੱਥੋਂ ਜਲਦੀ ਕੱਢ ਸਕਾਂਗੇ। ਮੈਂ ਇਹਦਾ ਐਗਜ਼ਾਮਪਲ ਦਿੰਦਾ ਕਿ ਅਫੀਮ ਤੇ ਡੋਡੇ ਇੱਕ ਛੱਪੜ ਦਾ ਕੰਮ ਕਰਨਗੇ ਔਰ ਪੰਜਾਬ ਦੀ ਯੂਥ ਨੂੰ ਬਚਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੋਵੇਗਾ।
ਬਹੁਤ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੇ ਇਹ ਗੱਲ ਸਮਝਾਈ ਹੈ। ਵਾਕਈ ਇਸ ਸਮੇਂ ਜ਼ਰੂਰਤ ਹੈ ਇੱਕ ਵਿਕਲਪ ਦੇਣ ਦੀ। ਜਿਹੜੀ ਗੱਲ ਹੋਈ ਹੈ, ਉਹ ਤੇ ਚਰਚਾ ਕਰਨ ਦੀ ਲੋੜ ਹੈ। ਅੱਗੇ ਕਰਨਾ ਤਾਂ ਸਰਕਾਰ ਨੇ ਹੈ, ਸਰਕਾਰਾਂ ਦਾ ਵੀ ਇਹ ਕੋਸ਼ਿਸ਼ ਹੁੰਦੀ ਨਸ਼ਾ ਜਿਹੜਾ ਦੂਰ ਹੋਵੇ, ਤੇ ਲੇਕਿਨ ਐਨਜੀਓ ਆਪਣੇ ਤੌਰ ਤੇ ਕੰਮ ਕਰਦੇ ਪਏ, ਉਹ ਪ੍ਰਯਾਸ ਇਹਨਾਂ ਦਾ ਜਿਹੜਾ ਸਾਧੂਵਾਦ ਕਰਦੇ ਆ। ਤੇ ਤੁਸੀਂ ਏਦਾਂ ਹੀ ਜਾਗਰੂਕਤਾ ਨਾਲ ਜੁੜੇ ਰਹੋ, ਅੱਗੇ ਵੀ ਏਦਾਂ ਦੇ ਮੁੱਦਿਆਂ ਤੇ ਅਸੀਂ ਚਰਚਾ ਕਰਦੇ ਰਹਾਂਗੇ। ਧੰਨਵਾਦ।